ਮੈਂ ਖੁਦ ਮਸਕੀਨ ਜੀ ਦੇ ਨਾਲ ਰੇਡੀਓ ਤੇ ਇੰਗਲੈਂਡ ਦੇ ਵਿੱਚ ਆਹਮਣੇ ਸਾਹਮਣੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਉਹ ਮੇਰੀ ਗੱਲ ਦਾ ਜਵਾਬ ਨਾ ਦੇ ਸਕਿਆ, ਕਿਉਂਕਿ ਉਹਨੇ ਕਿਹਾ ਸੀ ਆਪਣੀ ਕਥਾ 'ਚ ਕਿ ਨਾਮ ਸਿਮਰਨ ਕਰਕੇ ਬੰਦਾ ਹਲਕਾ ਹੋ ਜਾਂਦਾ ਹੈ, ਉਹ ਉੜ ਕੇ ਛੱਤ ਨਾਲ ਲੱਗ ਜਾਂਦਾ ਹੈ ਤੇ ਕਈ ਵਾਰੀ ਤਾਂ ਉਡਾਰੀ ਮਾਰ ਕੇ ਇੱਕ ਥਾਂ ਤੋਂ ਅੱਖ ਦੇ ਪਲਕਾਰੇ 'ਚ ਦੂਜੀ ਥਾਂ ਤੇ ਵੀ ਪਹੁੰਚ ਜਾਂਦਾ ਹੈ। ਨਾਮ ਸਿਮਰਨ ਦੀ ਇੰਨੀ ਸ਼ਕਤੀ ਹੈ। ਮੈਂ ਇਹੋ ਹੀ ਸਵਾਲ ਕਰਿਆ ਉਹਨੂੰ ਕਿ ਮਸਕੀਨ ਜੀ, ਤੁਸੀਂ ਭਾਰਤ ਤੋਂ ਇੰਗਲੈਂਡ ਦੇ ਵਿੱਚ ਆਏ ਹੋ, ਤੁਸੀਂ ਉਡਾਰੀ ਮਾਰ ਕੇ ਆਏ ਹੋ ਕਿ ਜਹਾਜ਼ 'ਚ ਬਹਿ ਕੇ ਆਏ ਹੋ? ਕਹਿੰਦਾ ਜਹਾਜ਼ 'ਚ ਬਹਿ ਕੇ। ਮੈਂ ਕਿਹਾ ਤੁਹਾਡਾ ਦਿਮਾਗ ਖਰਾਬ ਹੈ, ਕਿਉਂ ਪੈਸੇ ਬਰਬਾਦ ਕਰਦੇ ਹੋ, ਉਡਾਰੀ ਮਾਰ ਕੇ ਆ ਜਾਇਆ ਕਰੋ, ਤੁਸੀਂ ਤਾਂ ਨਾਮ ਸਿਮਰਨ ਬਹੁਤ ਕਰਦੇ ਹੋ। ਜੇ ਇਹਨਾਂ ਸਾਧ ਬਾਬਿਆਂ ਕੋਲੇ ਕੁਝ ਹੁੰਦਾ, ਧਾਰਮਿਕ ਪਹਿਰਾਵੇ ਦੇ ਵਿੱਚ ਇਹ ਕੋਈ ਕਰਾਮਾਤੀ ਸ਼ਕਤੀ ਇਹ ਪ੍ਰਾਪਤ ਕਰ ਲੈਂਦੇ, ਤਾਂ ਅੱਜ ਸਾਡੇ ਦੇਸ਼ ਦੀ ਦੁਰਗਤ ਇਹ ਨਾ ਹੁੰਦੀ, ਬਲਕਿ ਦੇਸ਼ ਨੂੰ ਦੁਰਗਤ ਦੇ ਵਿੱਚ ਸੁੱਟਣ ਵਾਲੇ, ਗਰਕ ਕਰਨ ਵਾਲੇ ਇਹ ਬਹੁਤੇ ਸਾਧ ਆਪ ਨੇ ਤੇ ਦੂਜੇ ਨੰਬਰ ਤੇ ਰਾਜਨੇਤਾ। ਜਿਹੜਾ 78 ਵਾਲਾ ਗੋਲੀਕਾਂਡ ਵਾਪਰਿਆ ਨਿਰੰਕਾਰੀਆਂ ਦੇ ਨਾਲ, ਉਹ ਵੀ ਇਹਨਾਂ ਦੀ ਕਰਤੂਤ ਹੈ। ਕਿਹਾ ਤਾਂ ਇਹ ਜਾਂਦਾ ਹੈ ਕਿ ਉਹ ਭਾਈ ਰਣਧੀਰ ਸਿੰਘ ਦੇ ਜਥੇ ਵਾਲੇ ਮੋਹਰੀ ਬੰਦੇ ਸੀ ਜਿਨ੍ਹਾਂ ਨੇ ਗੋਲੀ ਚਲਾਈ ਹੈ ਤੇ ਉਹਨਾਂ ਨੇ, ਨਿਰੰਕਾਰੀਆਂ ਨੇ ਇਹਨਾਂ ਨੂੰ ਮਾਰਤਾ। ਅਸਲ ਦੇ ਵਿੱਚ ਉਹ ਸੇਵਾ ਸਿੰਘ ਤਰਮਾਲੇ ਵਰਗੇ ਵਿੱਚ ਬੰਦੇ ਰਲੇ ਹੋਏ ਸੀ, ਉਹ ਇਹਨਾਂ ਨੇ ਉਹ ਕੰਮ ਕਰ ਰਹੇ ਸੀ, ਇਹ ਲੋਕਾਂ ਨੂੰ ਭੜਕਾਉਣਾ ਤੇ ਫਿਰ ਆਪਸ ਚ ਮਰਵਾਉਣਾ, ਤੇ ਇਹ ਸਿਮਰਨਜੀਤ ਸਿੰਘ ਮਾਨ ਇਹਨਾਂ ਦੇ ਪਿੱਛੇ ਰਹਿ ਕੇ ਇਹ ਕਰਤੂਤਾਂ ਦਾ ਖੁਦ ਜ਼ਿੰਮੇਵਾਰ ਸੀ ਹੈ। ਬੀਬੀ, ਉੱਪਰ ਤੂੰ ਤਾਂ ਸੂਰਜ ਕੋਲੇ ਵੀ ਜਾ ਆਈ, ਪਰ ਕਦੇ 10-20 ਘੰਟੇ ਖੇਤਾਂ 'ਚ ਧੁੱਪੇ ਝੋਨਾ ਲਾ ਕੇ ਵਿਖਾਈਂ, ਤੈਨੂੰ ਫੇਰ ਪਤਾ ਲੱਗੂਗਾ ਕਿ ਸੂਰਜ ਸਾਨੂੰ ਕੀ ਕਹਿੰਦਾ। ਤੁਹਾਨੂੰ ਫੇਰ ਪਤਾ ਲੱਗੂਗਾ ਕਿ ਇੱਥੇ ਹੀ ਲੋਕਾਂ ਨੂੰ ਕਿੰਨਾ ਗਰਮੀ ਨੇ, ਪਸੀਨੇ ਨੇ ਵੱਟ ਕੱਢੇ ਪਏ ਨੇ, ਮਾਰਿਆ ਪਿਆ। ਤੈਨੂੰ ਸੂਰਜ ਦੇ ਉੱਤੇ ਜਾਣ ਤੇ ਵੀ ਕੁਝ ਨਹੀਂ ਹੋਇਆ। ਆਪਣੇ ਦਿਮਾਗ ਦਾ ਭਾਈ ਇਲਾਜ ਕਰਾ, ਕਿਸੇ ਮਨੋਵਿਗਿਆਨੀ ਡਾਕਟਰ ਕੋਲੇ ਜਾ ਤੇ ਬਹੁਤ ਕੁਝ ਤੇਰੇ ਦਿਮਾਗ ਦਾ ਸੈੱਟ ਕਰਨ ਵਾਲਾ ਉਹ ਡਾਕਟਰ ਕਰਦਾ।
ਸਤਿ ਸ੍ਰੀ ਅਕਾਲ, Puadh web TV ਦੇਖ ਰਹੇ ਹੋ ਥਮੇ, ਮੈਂ dhanwant singh Ghumaan. ਬਈ ਅੱਜ ਤੱਕ ਅਸੀਂ ਪ੍ਰੋਫੈਸਰ Inder Singh ghagga ਕੇ ਨਾਲ ਬਹੁਤ ਸਾਰੀਆਂ ਵੀਡੀਓ ਬਣਾਈਆਂ, ਤੁਸੀਂ ਬਹੁਤ ਸਾਰਾ ਪਿਆਰ ਦਿਆ। ਅੱਜ ਫੇਰ ਇੱਕ ਹੋਰ ਨਵੀਂ ਵੀਡੀਓ, ਨਵਾਂ ਵਿਸ਼ਾ ਲੈ ਕੇ ਪੇਸ਼ ਹਾਂ, ਕਿਉਂਕਿ ਪ੍ਰੋਫੈਸਰ ਸਾਹਿਬ ਕੇ ਲਵਾ ਜਦ ਵੀ ਅਸੀਂ ਆਏ ਹਾਂ, ਬਹੁਤ ਨਵੇਂ ਵਿਚਾਰ ਔਰ ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲਾ। ਹਾਲਾਂਕਿ ਬਹੁਤ ਲੋਕ ਇਹੋ ਜਿਹੇ ਵੀ ਆ ਜਿਨ੍ਹਾਂ ਕੀ ਮੱਤ ਮਾ ਉਹ ਬਾਤ ਨਹੀਂ ਪੈਂਦੀ ਹੈ ਜੋ ਘੱਗਾ ਸਾਹਿਬ ਦੱਸਾਂ, ਨਵੀਆਂ ਗੱਲਾਂ, ਨਵੀਂ ਖੋਜ ਹਾਜ਼ਮ ਨਹੀਂ ਹੁੰਦੀ ਹੈ। ਔਰ ਇਸ ਕਰਕੇ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਅਪਸ਼ਬਦ ਵੀ ਬੋਲਾਂ, ਪਰ ਅਸਲ ਕੇ ਵਿੱਚ ਅਸੀਂ ਇਹਨਾਂ ਰਾਹਾਂ ਤੇ ਭਟਕਣ ਵਾਲੇ ਨਹੀਂ। ਅਸੀਂ ਹਮੇਸ਼ਾ ਸੱਚ ਕੀ ਔਰ ਗੁਰੂ ਕੇ ਦੱਸੇ ਹੋਏ ਮਾਰਗ ਉੱਪਰ ਚੱਲਣ ਕੀ ਕੋਸ਼ਿਸ਼ ਕਰਾਂਗੇ। ਸੋ ਅੱਜ ਫੇਰ ਅਸੀਂ ਸਿੱਖ ਧਰਮ ਨਾਲ ਸੰਬੰਧਿਤ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ ਵੀ ਸਿੱਖ ਧਰਮ ਕੇ ਵਿੱਚ ਜਿਹੜੀ kramat ਹੈ ਉਹ ਕਿੰਨੀ ਕੁ ਹੈਗੀ ਹੈ, ਕਿੰਨੀ ਕੁ ਨਹੀਂ। ਸਿੱਖ ਧਰਮ ਕੇ ਵਿੱਚ kramat ਕੀ ਕੋਈ ਥਾਂ ਵੀ ਆ, ਜਾਂ ਫਿਰ ਅੱਜ ਕੱਲ੍ਹ ਵਾਲੇ ਬਾਬਿਆਂ ਨੇ ਸਿੱਖ ਧਰਮ ਨੂੰ ਜਿੰਨਾ ਕੁ ਕਰਾਮਾਤੀ ਬਣਾ ਰੱਖਿਆ ਉਹ ਸੱਚੀ ਬਣਾਉਣਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ। ਸੋ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪ੍ਰੋਫੈਸਰ ਸਾਹਿਬ ਦਾ ਸਵਾਗਤ ਕਰ ਲਈ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪ੍ਰੋਫੈਸਰ ਸਾਹਿਬ, ਪਹਿਲੀ ਗੱਲ ਤਾਂ ਅਸੀਂ ਮਤਲਬ ਇਹੋ ਜਾਣਨਾ ਚਾਹਾਂਗੇ ਵੀ ਸਿੱਖ ਧਰਮ ਕੇ ਨਾਲ ਕਰਾਮਾਤ ਕੀ ਕਿੰਨੀ ਕੁ ਸਾਂਝ ਆ?
ਇੱਥੇ ਜੀ ਇੱਕ ਗੱਲ ਨੋਟ ਕਰਨ ਵਾਲੀ ਹੈ, ਜੇ ਸਾਨੂੰ ਇਸ ਗੱਲ ਦਾ ਪਤਾ ਹੋਵੇ ਕਿ ਸਾਡੇ ਜਿਹੜੇ ਸਿੱਖ ਬਣਦੇ ਸੀ ਉਹਨਾਂ ਦਾ ਪਿਛੋਕੜ ਹੈ ਹਿੰਦੂ ਸਮਾਜ ਦੇ ਵਿੱਚੋਂ ਸੀ, ਕਿਉਂਕਿ ਹਿੰਦੂ ਸਮਾਜ ਦੇ ਵਿੱਚ ਪਹਿਲਾਂ ਜਿਹੜੀਆਂ ਬ੍ਰਾਹਮਣਾਂ ਨੇ ਕਹਾਣੀਆਂ ਪ੍ਰਚਲਿਤ ਕੀਤੀਆਂ ਨੇ, ਜਿੰਨੀ ਕੁ ਲਿਖਤ ਸੀ, ਜਿੰਨਾ ਕੁ ਬੋਲ ਕੇ ਉਹ ਗੱਲਾਂ ਕਰਦੇ ਸੀ, ਉਹਦੇ ਵਿੱਚ ਸਾਰੇ ਹੀ ਦੇਵੀ ਦੇਵਤਿਆਂ ਨੂੰ ਅਤੇ ਹੋਰਨਾਂ ਲੋਕਾਂ ਨੂੰ ਕਰਾਮਾਤੀ ਢੰਗ ਨਾਲ ਪੇਸ਼ ਕੀਤਾ ਜਾਂਦਾ ਸੀ ਕਿ ਹਨੂਮਾਨ ਪਹਾੜ ਚੱਕ ਕੇ ਉਡਾਰੀ ਮਾਰ ਗਿਆ, hanumaan ji ਨੇ ਸੂਰਜ ਵੀ ਮੂੰਹ 'ਚ ਪਾ ਲਿਆ, ਤਾਂ ਗਣੇਸ਼ ਦੇ ਮੋਢਿਆਂ ਦੇ ਉੱਤੇ, ਲੜਕੇ ਦੇ ਮੋਢਿਆਂ ਦੇ ਉੱਤੇ ਹਾਥੀ ਦਾ ਸਿਰ ਫਿੱਟ ਕਰ ਦਿੱਤਾ। ਇਸ ਤਰ੍ਹਾਂ ਬਹੁਤ ਸਾਰੀਆਂ, ਤੇ ਰਾਵਣ ਦੇ 10 ਸਿਰ ਵੀ ਇਹਨਾਂ ਨੇ ਫਿੱਟ ਕਰ ਦਿੱਤੇ। ਇਹ ਸਾਰੀਆਂ ਇੱਕ ਨਹੀਂ, ਇਹੋ ਜਿਹੀਆਂ ਹਜ਼ਾਰਾਂ ਕਹਾਣੀਆਂ ਸਮਾਜ ਦੇ ਵਿੱਚ ਪ੍ਰਚਲਿਤ ਨੇ। ਉਹ ਜਿਹੜੇ ਬੰਦੇ ਇੱਧਰ ਆਉਂਦੇ ਸੀ ਸਿੱਖ ਧਰਮ ਦੇ ਵਿੱਚ, ਏਡੀ ਛੇਤੀ ਉਹ ਕਹਾਣੀਆਂ ਉਹਨਾਂ ਵਾਸਤੇ ਛੱਡਣੀਆਂ ਅਸੰਭਵ ਸੀ, ਨਾਮੁਮਕਿਨ ਸੀ। ਤੇ ਦੂਜਾ ਉਹਨਾਂ ਨੂੰ ਲੱਗਦਾ ਸੀ ਵੀ ਫਿਰ ਕੀ ਹੋ ਗਿਆ, ਮੈਂ ਜੇ ਉਹ ਕਹਾਣੀ ਸੁਣਾ ਦਿੱਤੀ, ਉਹ ਵੀ ਤਾਂ ਕਿਸੇ ਮਹਾਂਪੁਰਖ ਦੀ ਸੁਣਾਈ ਹੋਈ। ਤੋ ਇਸ ਤਰ੍ਹਾਂ ਉਹ ਕਹਾਣੀਆਂ ਜਿਨ੍ਹਾਂ 'ਚ ਸੁਣਾਉਂਦੇ ਸੀ, ਉਹ ਅਨਪੜ੍ਹ ਟੋਲਾ ਉਹ ਵੀ ਉਹਨਾਂ ਨੂੰ ਉਸੇ ਮਾਹੌਲ 'ਚੋਂ ਆਇਆ ਹੋਇਆ ਸੀ ਤੇ ਉਹ ਵੀ ਉਹਨੂੰ ਸੱਚ ਮੰਨ ਲੈਂਦਾ ਸੀ। ਇਹ ਕਰਾਮਾਤੀ ਕਹਾਣੀਆਂ ਅੱਗੇ ਤੋਂ ਅੱਗੇ ਇਸੇ ਤਰ੍ਹਾਂ ਸੀਨਾ ਬਸੀਨਾ ਚੱਲਦੀਆਂ ਗਈਆਂ, ਜਦੋਂ ਕਿ ਇਹਦੀ ਕੋਈ ਜਿਹੜੀ ਹੈ ਪਾਏਦਾਰ ਜੜ ਇਹਨਾਂ ਦੀ ਕਿਤੇ ਨਹੀਂ ਲੱਭਦੀ ਹੈ ਵੀ ਸੱਚਾਈ ਦੇ ਨੇੜੇ ਹੋਣ, ਇਹੋ ਜਿਹਾ ਨਹੀਂ ਹੈ। ਖੈਰ, ਆਪਾਂ ਜੇ ਕਰਾਮਾਤਾਂ ਦੀ ਗੱਲ ਕਰਨੀ ਹੈ ਤਾਂ ਗੁਰੂ ਨਾਨਕ ਸਾਹਿਬ ਤਾਂ ਸਾਰਿਆਂ ਤੋਂ ਵੱਡੇ ਆਪਾਂ ਸਿੱਖ ਧਰਮ ਦੇ ਬਾਨੀ ਕਹਿੰਦੇ ਆ, ਬੜੀਆਂ ਸ਼ਕਤੀਆਂ ਦੇ ਮਾਲਕ। ਜਨਮ ਸਾਖੀਆਂ 'ਚ ਇੱਥੋਂ ਤੱਕ ਵੀ ਲਿਖਿਆ ਹੋਇਆ ਹੈ ਕਿ ਉਹ ਸਮੁੰਦਰ ਦੇ ਵਿੱਚੋਂ ਦੀ ਜਦੋਂ ਲੰਕਾ ਨੂੰ ਗਏ ਨੇ, ਇੱਕ ਮਗਰਮੱਛ ਦੇ ਉੱਤੇ ਉਹ ਸਵਾਰ ਹੋ ਕੇ ਗਏ ਨੇ, ਇੱਕ ਦੂਜੇ ਮੱਛ ਦੇ ਉੱਤੇ ਕਹਿੰਦੇ ਕੋਈ ਉਹਦੇ ਤੇ ਸਵਾਰ ਹੋ ਕੇ ਗਏ ਨੇ। ਮੱਛ ਵੀ ਇੰਨਾ ਲੰਬਾ ਸੀ, ਉਹ ਦੂਰ ਤੱਕ ਜਿਵੇਂ ਪੁਲ ਬਣਿਆ ਹੁੰਦਾ ਐਡਾ ਲੰਬਾ ਸੀ। ਤੇ ਉੱਥੋਂ ਫਿਰ ਉਡਾਰੀ ਮਾਰ ਕੇ ਜਦੋਂ ਜੀ ਕਰਿਆ ਉਹ ਧਰੂ ਤਾਰੇ ਤੇ ਪਹੁੰਚ ਗਏ। ਉੱਥੇ ਜਿਹੜੇ ਨਾਲ ਦੇ ਸੰਗੀ ਸਾਥੀ ਬਾਲਾ ਤੇ ਮਰਦਾਨਾ ਕਿਹਾ ਜਾਂਦਾ, ਉਹ ਤਾਂ ਨਾਲ ਨਹੀਂ ਜਾ ਸਕੇ, ਉਹਨਾਂ ਕੋਲੇ ਸ਼ਕਤੀਆਂ ਨਹੀਂ ਸੀ। ਗੁਰੂ ਨਾਨਕ ਸਾਹਿਬ ਤਾਂ ਧਰੂ ਤਾਰੇ ਤੋਂ ਅੱਗੇ ਵੀ ਹੋਰ ਤਾਰਿਆਂ ਤੇ ਚਲੇ ਗਏ। ਹੁਣ ਇਹ ਕਹਾਣੀਆਂ ਕਦੇ ਦਰਖਤਾਂ ਨੂੰ ਮਠਿਆਈਆਂ ਲਾ ਦੇਣੀਆਂ, ਕਿਤੇ ਹੋਰ ਬਹੁਤ ਕੋਈ ਜਾਦੂਗਰੀ ਨਾਲ ਕਰ ਦੇਣਾ। ਅਸੀਂ ਅਸਲ ਦੇ ਵਿੱਚ ਇੱਕ ਤਾਂ ਪੁਰਾਣੀਆਂ ਕਹਾਣੀਆਂ ਦਾ ਅਸਰ ਸਾਡੇ ਮਨਾਂ ਤੇ, ਦੂਜਾ ਅਸੀਂ ਜਾਦੂਗਰੀ ਢੰਗ ਨਾਲ ਆਪਣੇ ਕੰਮ ਕਰਵਾਉਣੇ ਚਾਹੁੰਦੇ ਹਾਂ ਕਿ ਸਾਨੂੰ ਖੇਚਲ ਕੋਈ ਮਿਹਨਤ ਨਾ ਕਰਨੀ ਪਵੇ, ਇਹ ਕੰਮ ਫਟਾਫਟ ਅੱਖ ਦੇ ਪਲਕਾਰੇ 'ਚ ਬਿਨਾਂ ਕਿਸੇ ਮਿਹਨਤ ਤੋਂ ਆਪਣੇ ਆਪ ਹੋ ਜਾਵੇ। ਇੱਥੇ ਤਾਂ ਲੋਕ ਬੈਠੇ ਸੀ ਕਰਾਮਾਤੀ ਕਹਾਣੀਆਂ ਦੀ ਆਸ ਦੇ ਉੱਤੇ, ਜੋਗੀ, ਬ੍ਰਾਹਮਣ ਅਤੇ ਹੋਰ ਪੁਜਾਰੀ ਇਸ ਤਰ੍ਹਾਂ ਸੁਣਾ ਰਿਹਾ ਸੀ। ਫਿਰ ਜਦੋਂ ਬਾਬਰ ਬਾਦਸ਼ਾਹ ਚੜ੍ਹ ਕੇ ਆਇਆ ਭਾਰਤ ਦੇ ਉੱਤੇ, ਜਾਂ ਉਦੋਂ ਪਹਿਲਾਂ ਵੀ ਉਹ ਤਾਂ ਮੁਗਲ ਬਾਦਸ਼ਾਹ ਸੀ, ਉਦੋਂ ਪਹਿਲਾਂ ਪਠਾਣਾਂ ਦਾ ਇੱਥੇ ਰਾਜ ਤਕਰੀਬਨ 7ਵੀਂ 8ਵੀਂ ਸਦੀ 'ਚ ਹੋ ਚੁੱਕਿਆ ਹੋਇਆ ਸੀ ਇੱਥੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ 'ਚ ਵੀ ਲਿਖਿਆ, ਬਾਬਰ ਦੀ ਲੜਾਈ ਇੱਥੇ ਹਿੰਦੂਆਂ ਨਾਲ ਨਹੀਂ ਹੋਈ ਸੀ ਉਦੋਂ, ਮੁਗਲ ਪਠਾਣਾ ਭਈ ਲੜਾਈ ਰਣ ਮੈਂ ਤੇਗ ਬਗਾਈ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ 'ਚ ਹੈ।
ਕਿ ਜੰਗ ਜਿਹੜੀ ਹੋਈ ਹੈ ਉਹ ਮੁਗਲਾਂ ਦੀ, ਮੁਸਲਮਾਨਾਂ ਦੀ ਅਤੇ ਪਠਾਨ ਮੁਸਲਮਾਨਾਂ ਦੀ ਹੋਈ ਹੈ। ਭਾਵ ਕਿ ਪਠਾਨ ਇੱਥੇ ਪਹਿਲਾਂ ਹੀ ਆਏ ਹੋਏ ਸੀ। ਤੇ ਜਾਦੂ ਮੰਤਰ ਇਹ ਪੁਜਾਰੀਆਂ ਵੱਲੋਂ ਜਿਹੜਾ ਰੌਲਾ ਪਾਇਆ ਜਾਂਦਾ ਹੈ, ਆਹ ਧਾਗਾ, ਆਹ ਤਵੀਤ, ਆਹ ਜਾਦੂ, ਆਹ ਮੰਤਰ, ਆਹ ਕਰਾਮਾਤ, ਅਸੀਂ ਆਹ ਕਰ ਦਾਂਗੇ। ਉਹ ਜਿਹੜੇ ਦੁਸ਼ਮਣ ਇੱਥੇ ਐਡਾ ਤਬਾਹੀ ਮਚਾ ਰਹੇ ਸੀ, ਇੱਥੋਂ ਤੱਕ ਨੌਜਵਾਨ ਲੜਕੀਆਂ ਨੂੰ ਜਬਰੀ ਚੁੱਕ ਕੇ ਲੈ ਜਾਂਦੇ ਸੀ, ਕਿਸੇ ਦੀ ਕੋਈ ਫਰਿਆਦ ਨਹੀਂ ਸੁਣੀ ਜਾਂਦੀ ਸੀ। ਤੇ ਉਦੋਂ ਕਰਾਮਾਤਾਂ ਕਿੱਥੇ ਗਈਆਂ? ਕੋਈ ਵਿਖਾ ਦਿੰਦਾ ਕਰਾਮਾਤ? ਤਾਂ ਫਿਰ ਜਦੋਂ ਉਹ ਲੜਾਈ ਦੇ ਵਿੱਚ ਕਿੰਨੇ ਲੋਕ ਮਾਰੇ ਗਏ, ਔਰਤਾਂ ਬੇਪੱਤ ਹੋਈਆਂ, ਜਦੋਂ ਬਾਬਰ ਆਇਆ ਤੇ ਉਦੋਂ ਗੁਰੂ ਨਾਨਕ ਸਾਹਿਬ ਉੱਥੇ ਆਪ ਹਾਜ਼ਰ ਸੀ। ਚਾਰ ਸ਼ਬਦ ਬਾਬਰ ਨੂੰ ਸੰਬੋਧਨ ਹੋ ਕੇ ਗੁਰੂ ਨਾਨਕ ਸਾਹਿਬ ਨੇ ਲਿਖੇ ਹੋਏ ਨੇ ਗੁਰਬਾਣੀ 'ਚ। ਤੇ ਉਦੋਂ ਗੁਰੂ ਨਾਨਕ ਸਾਹਿਬ ਆਪ ਕਹਿੰਦੇ ਨੇ ਤੇ ਤੁਹਾਡੀਆਂ ਕਰਾਮਾਤਾਂ ਭਾਈ ਕਿਤੇ ਨਜ਼ਰ ਨਹੀਂ ਆਈਆਂ, ਕੋਈ ਮੁਗਲ ਨਾ ਹੋਆ ਅੰਧਾ, ਕਿਹਨਾਂ ਨਾ ਪਰਚਾ ਲਾਇਆ। ਤੁਹਾਡੀਆਂ ਇਹਨਾਂ ਕਰਾਮਾਤੀ ਗੱਲਾਂ ਦੇ ਨਾਲ, ਧਾਗਿਆਂ ਤਵੀਤਾਂ ਦੇ ਨਾਲ, ਜਾਦੂ ਮੰਤਰਾਂ ਦੇ ਨਾਲ ਕੋਈ ਮੁਗਲ ਸਿਪਾਹੀ ਅੰਨ੍ਹਾ ਨਹੀਂ ਹੋਇਆ ਤੇ ਤੁਹਾਡੀ ਕਿਤੇ ਪਹੁੰਚ ਸੁਣਵਾਈ ਨਹੀਂ ਹੋਈ। ਉਹ ਆਪਣੀ ਮਨਮਾਨੀ ਕਰਕੇ ਤਬਾਹੀ ਮਚਾਉਂਦੇ ਰਹੇ ਦੇਸ਼ ਦੇ ਲੋਕਾਂ ਦੀ। ਤੇ ਇਹ ਗੱਲਾਂ ਜਦੋਂ ਗੁਰੂ ਨਾਨਕ ਸਾਹਿਬ ਆਪ ਕਹਿ ਰਹੇ ਨੇ ਗੁਰਬਾਣੀ 'ਚ, ਇਹ ਕਰਾਮਾਤੀ ਕਹਾਣੀਆਂ ਜੇ ਹੁੰਦੀਆਂ ਤੇ baba nanak ਆਪੀ ਬਾਬਰ ਨੂੰ ਵਾਪਸ ਮੋੜ ਦਿੰਦੇ। ਤੇ ਉਹਨਾਂ ਕੋਲੇ ਵੀ ਕੋਈ ਕਰਾਮਾਤ ਨਹੀਂ ਸੀ। ਇਹ ਸਾਨੂੰ ਬੇਵਕੂਫ ਬਣਾਉਣ ਵਾਲੇ ਸਾਧ ਟੋਲਿਆਂ ਨੇ, ਅਨਪੜ੍ਹ ਟੋਲਿਆਂ ਨੇ ਤੇ ਖੁਦਗਰਜ ਪ੍ਰਚਾਰਕਾਂ ਨੇ ਇਹ ਸਾਡੇ ਸਿਰ ਦੇ ਵਿੱਚ ਪਾ ਦਿੱਤੀਆਂ। ਜੇ ਕਰਾਮਾਤ ਹੁੰਦੀ ਤਾਂ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਹੋਣ ਦੀ ਲੋੜ ਨਹੀਂ ਸੀ, ਗੁਰੂ ਤੇਗ ਬਹਾਦਰ ਨੂੰ ਆਪਣੀ ਜਾਨ ਵਾਰਨ ਦੀ ਲੋੜ ਨਹੀਂ ਸੀ। ਛੋਟੇ ਛੋਟੇ ਮਾਸੂਮ ਜਿੰਨਾ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਅੱਜ ਵੀ ਸਾਡਾ ਖੂਨ ਖੌਲ ਪੈਂਦਾ, ਰੂਹ ਕੰਬ ਜਾਂਦੀ ਹੈ, ਤੇ ਉਹਨਾਂ ਨੂੰ ਫਿਰ ਸ਼ਹੀਦ ਹੋਣ ਦੀ ਲੋੜ ਨਹੀਂ ਸੀ। ਗੁਰੂ ਗੋਬਿੰਦ ਸਿੰਘ ਉਹਨਾਂ ਵਾਸਤੇ ਕੋਈ ਕਰਾਮਾਤ ਵਰਤਾ ਦਿੰਦੇ। ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਜਾਂ ਅਨੰਦਪੁਰ ਦਾ ਕਿਲ੍ਹਾ ਘੇਰਾ ਪਿਆ ਹੋਇਆ, ਕਿੰਨੀ ਤਬਾਹੀ ਸਿੱਖਾਂ ਦੀ ਹੋਈ ਤੇ ਕੋਈ ਕਰਾਮਾਤ ਕਿਤੇ ਨਹੀਂ ਲੱਭੀ। ਕਿੰਨੇ ਸਿੱਖਾਂ ਦੇ ਨਾਲ ਕਰਾਮਾਤਾਂ ਬਾਅਦ ਦੇ ਵਿੱਚ ਜੋੜ ਲਈਆਂ ਗਈਆਂ, ਪਰ ਉਹਨਾਂ ਜੰਗਾਂ ਯੁੱਧਾਂ ਨੂੰ ਮਿਟਾਉਣ ਵਾਸਤੇ, ਦੁਸ਼ਮਣ ਨੂੰ ਭਜਾਉਣ ਵਾਸਤੇ, ਸਿੱਖਾਂ ਨੂੰ ਜਿਤਾਉਣ ਵਾਸਤੇ ਇੱਕ ਵੀ ਕਰਾਮਾਤ ਤੁਹਾਨੂੰ ਨਹੀਂ ਲੱਭੇਗੀ। ਹਾਂ, ਹਿੱਕ ਤਾਣ ਕੇ ਸਿੱਖ ਸਾਹਮਣੇ ਮੱਥੇ ਲੜੇ ਨੇ, ਇਹ ਤਾਂ ਹੈ ਉਹਨਾਂ ਦਾ ਬਹਾਦਰੀ ਭਰਿਆ ਕਾਰਨਾਮਾ। ਪਰ ਜਿਹੜੀਆਂ ਕਹਾਣੀਆਂ ਪ੍ਰਚਲਿਤ ਕੀਤੀਆਂ ਗਈਆਂ ਨੇ, ਉਹ ਕਹਾਣੀਆਂ ਦੇ ਵਿੱਚ ਕੋਈ ਦਮ ਨਹੀਂ, ਕੋਈ ਉਹਨਾਂ 'ਚ ਸੱਚਾਈ ਨਹੀਂ ਹੈ। ਉਹ ਸਾਨੂੰ ਬੇਵਕੂਫ ਬਣਾਉਣ ਵਾਲੀਆਂ ਕਰਾਮਾਤੀ ਕਹਾਣੀਆਂ ਨੇ, ਜਿਹੜੀ ਅੱਜ ਤੱਕ ਵੀ ਮੈਂ ਤਾਂ ਇਹ ਗੱਲਾਂ ਪੜ੍ਹ ਚੁੱਕਿਆ ਬਹੁਤ। ਕਲਕੱਤੇ ਦੇ ਵਿੱਚ 1870 ਦੇ ਨੇੜੇ ਤੇੜੇ ਇੱਕ ਬਹੁਤ ਵੱਡਾ ਕਾਲ ਪਿਆ ਸੀ ਅਤੇ ਉਦੋਂ ਹਜ਼ਾਰਾਂ ਨਹੀਂ, ਉਦੋਂ ਤਬਾਹੀ ਮਚ ਗਈ ਸੀ, ਅਣਗਿਣਤ ਲੋਕ ਭੁੱਖਮਰੀ ਨਾਲ ਹੀ ਮਰ ਗਏ ਸੀ ਤੇ ਉਹਨਾਂ ਨੂੰ ਖਾਣ ਪੀਣ ਨੂੰ ਅੰਨਦਾਣਾ ਵੀ ਨਹੀਂ ਮਿਲਦਾ ਸੀ। ਤੇ ਕਿਸੇ ਕਰਾਮਾਤ ਨਾਲ ਕਿਸੇ ਸਾਧ ਨੇ, ਕਿਸੇ ਬਾਬੇ ਨੇ, ਕਿਸੇ ਪੁਜਾਰੀ ਬਾਹਮਣ ਨੇ ਉਹਨਾਂ ਭੁੱਖੇ ਮਰਦੇ ਲੋਕਾਂ ਨੂੰ ਨਹੀਂ ਬਚਾਇਆ, ਉਹਨਾਂ ਨੂੰ ਅੰਨਦਾਣਾ ਕਰਾਮਾਤ ਨਾਲ ਪੈਦਾ ਕਰਕੇ ਨਹੀਂ ਦੇ ਸਕਿਆ। ਅੱਜ ਵੀ ਅੱਧਾ ਹਿੰਦੁਸਤਾਨ ਲਗਭਗ ਭੁੱਖਮਰੀ ਦੇ ਕਰਾਰ ਤੇ ਖੜਾ ਹੈ, ਉਹਨਾਂ ਨੂੰ ਰੋਟੀ ਰੱਜ ਵੀ ਨਹੀਂ ਮਿਲਦੀ। ਤੇ ਕਿੰਨੇ ਸਾਰੇ ਇਲਾਕੇ ਨੇ ਜਿੱਥੇ ਪੀਣ ਵਾਲਾ ਸਾਫ਼ ਪਾਣੀ ਅੱਜ ਤੱਕ ਨਹੀਂ ਮਿਲਦਾ। ਇਹ ਕਰਾਮਾਤਾਂ ਨਾਲ ਕੁਝ ਵੀ ਪ੍ਰਾਪਤ ਨਹੀਂ ਹੋਇਆ। ਹਾਂ, ਵਿਗਿਆਨ ਨੇ ਅੰਡਰਗਰਾਉਂਡ ਪਾਈਪ ਲਾਈਨਾਂ ਲਾ ਕੇ ਪਾਣੀ ਕਈਆਂ ਥਾਵਾਂ ਤੇ ਪਹੁੰਚਾਤਾ, ਧਰਤੀ ਦੇ ਵਿੱਚ ਡੂੰਘੇ ਬੋਰ ਲਾ ਕੇ ਪਾਣੀ ਧਰਤੀ ਚੋਂ ਕੱਢ ਲਿਆ। ਉਹ ਤਾਂ ਮੰਨਦੇ ਆ ਆਪਾਂ ਕਿ ਕਰਾਮਾਤ ਵਰਗੀ ਕੋਈ ਚੀਜ਼ ਸਾਡੇ ਸਾਹਮਣੇ ਲੈ ਆਂਦੀ ਜਿਹੜੀ ਸਾਡੀਆਂ ਲੋੜਾਂ ਪੂਰੀਆਂ ਕਰਦੀ ਹੈ, ਪਰ ਪੁਜਾਰੀ ਦੀ ਕਰਾਮਾਤ ਨੇ ਸਾਡਾ ਅੱਜ ਤੱਕ ਕੁਝ ਵੀ ਨਹੀਂ ਸਵਾਰਿਆ। ਸੋ ਇਹਨਾਂ ਚੀਜ਼ਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ। ਅੱਜ ਤੱਕ ਜੇ ਕਰਾਮਾਤਾਂ ਨਾਲ ਇਲਾਜ ਹੁੰਦੇ ਹੁੰਦੇ ਤਾਂ ਸਾਰੇ ਹਸਪਤਾਲ ਬੰਦ ਹੋ ਗਏ ਹੁੰਦੇ।
ਹੂੰ
ਜੇ ਉਡਾਰੀ ਮਾਰ ਕੇ hanumaan ji ਕਿਤੇ ਜਾ ਸਕਦੇ ਨੇ ਤਾਂ ਅੱਜ ਕਾਰਾਂ ਦੀ ਲੋੜ ਨਹੀਂ ਸੀ, ਅਸੀਂ ਸਾਰੀ ਉਡਾਰੀਆਂ ਮਾਰਦੇ ਫਿਰਦੇ ਹੁੰਦੇ। ਮੈਂ ਖੁਦ ਮਸਕੀਨ ਜੀ ਦੇ ਨਾਲ ਰੇਡੀਓ ਤੇ ਇੰਗਲੈਂਡ ਦੇ ਵਿੱਚ ਆਹਮਣੇ ਸਾਹਮਣੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਉਹ ਮੇਰੀ ਗੱਲ ਦਾ ਜਵਾਬ ਨਾ ਦੇ ਸਕਿਆ, ਕਿਉਂਕਿ ਉਹਨੇ ਕਿਹਾ ਸੀ ਆਪਣੀ ਕਥਾ 'ਚ ਕਿ ਨਾਮ ਸਿਮਰਨ ਕਰਕੇ ਬੰਦਾ ਹਲਕਾ ਹੋ ਜਾਂਦਾ ਹੈ, ਉਹ ਉੜ ਕੇ ਛੱਤ ਨਾਲ ਲੱਗ ਜਾਂਦਾ ਹੈ ਤੇ ਕਈ ਵਾਰੀ ਤਾਂ ਉਡਾਰੀ ਮਾਰ ਕੇ ਇੱਕ ਥਾਂ ਤੋਂ ਅੱਖ ਦੇ ਪਲਕਾਰੇ 'ਚ ਦੂਜੀ ਥਾਂ ਤੇ ਵੀ ਪਹੁੰਚ ਜਾਂਦਾ ਹੈ। ਨਾਮ ਸਿਮਰਨ ਦੀ ਇੰਨੀ ਸ਼ਕਤੀ ਹੈ। ਮੈਂ ਇਹੋ ਹੀ ਸਵਾਲ ਕਰਿਆ ਉਹਨੂੰ ਕਿ ਮਸਕੀਨ ਜੀ, ਤੁਸੀਂ ਭਾਰਤ ਤੋਂ ਇੰਗਲੈਂਡ ਦੇ ਵਿੱਚ ਆਏ ਹੋ, ਤੁਸੀਂ ਉਡਾਰੀ ਮਾਰ ਕੇ ਆਏ ਹੋ ਕਿ ਜਹਾਜ਼ 'ਚ ਬਹਿ ਕੇ ਆਏ ਹੋ? ਕਹਿੰਦਾ ਜਹਾਜ਼ 'ਚ ਬਹਿ ਕੇ। ਮੈਂ ਕਿਹਾ ਤੁਹਾਡਾ ਦਿਮਾਗ ਖਰਾਬ ਹੈ, ਕਿਉਂ ਪੈਸੇ ਬਰਬਾਦ ਕਰਦੇ ਹੋ, ਉਡਾਰੀ ਮਾਰ ਕੇ ਆਇਆ ਕਰੋ, ਤੁਸੀਂ ਤਾਂ ਨਾਮ ਸਿਮਰਨ ਬਹੁਤ ਕਰਦੇ ਹੋ, ਨਾਲੇ ਇਹ ਨਾਮ ਸਿਮਰਨ ਦਾ ਮੰਤਰ ਇਹ ਸਾਡੇ ਵਰਗਿਆਂ ਨੂੰ ਹੋਰਨਾਂ ਨੂੰ ਵੀ ਦੇ ਦਿਓ, ਅਸੀਂ ਵੀ ਨਾ ਤਾਂ ਵੀਜ਼ਾ ਲਗਵਾਉਣ ਦੀ ਲੋੜ, ਨਾ ਪਾਸਪੋਰਟ ਬਣਾਉਣ ਦੀ ਲੋੜ, ਨਾ ਜਹਾਜ਼ ਦਾ ਟਿਕਟ ਦੇ ਪੈਸੇ ਲਾਉਣ ਦੀ ਲੋੜ, ਅਸੀਂ ਵੀ ਅੱਖਾਂ ਮੀਟ ਕੇ ਉਡਾਰੀ ਮਾਰ ਕੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਸਾਰੇ ਕਿਤੇ ਆ ਜਾਵਾਂਗੇ। ਤੇ ਉਹਨੇ ਨਾਲ ਦੀ ਨਾਲ ਕਹਿਣ ਲੱਗਿਆ ਮੈਂ ਕੋਈ ਗੱਲਬਾਤ ਨਹੀਂ ਕਰਾਂਗਾ, ਮੈਂ ਕੋਈ ਜਵਾਬ ਨਹੀਂ ਦਿਆਂਗਾ। ਤੇ ਉੱਥੇ ਨਾਲ ਦੀ ਨਾਲ ਉਸ ਆਪਣਾ ਜਿਹੜਾ ਬੋਲਣ ਵਾਲਾ ਮਾਈਕ ਬੰਦ ਕਰਕੇ ਉੱਠ ਕੇ ਚਲਾ ਗਿਆ। ਰੇਡੀਓ punjab ਵਾਲਾ ਉੱਥੇ ਹੈਰਾਨ ਹੋਇਆ, ਦੇਖਦੇ ਹੀ ਰਹਿ ਗਿਆ। ਕਹਿੰਦਾ ਗਿਆਨੀ ਜੀ ਇਹ ਕੀ ਬਣ ਗਿਆ? ਮੈਂ ਕਿਹਾ ਬਾਈ ਜਦੋਂ ਮੇਰੇ ਵਰਗੇ ਦੇ ਸਾਹਮਣੇ ਆਉਂਦੇ ਨੇ ਫਿਰ ਇਹੀ ਕੁਝ ਹੁੰਦਾ ਹੁੰਦਾ। ਇਹ ਲੋਕਾਂ ਨੂੰ ਝੂਠੀਆਂ ਕਹਾਣੀਆਂ ਸੁਣਾ ਕੇ ਬਹੁਤ ਉੱਲੂ ਬਣਾਉਂਦੇ ਨੇ, ਉਹਨਾਂ ਦੇ ਬੋਝਾਂ ਚੋਂ ਪੈਸੇ ਕਢਾਉਂਦੇ ਨੇ। ਇਹਨਾਂ ਨੂੰ ਸਮਾਜ ਬਰਬਾਦ ਹੋ ਰਿਹਾ, ਉਹਦੇ ਨਾਲ ਕੋਈ ਮਤਲਬ ਨਹੀਂ ਹੈ।
ਹੂੰ ਨਾ ਪ੍ਰੋਫੈਸਰ ਸਾਹਿਬ, ਅੱਜ ਵੀ ਦੇਖਿਆ ਆਪਾਂ, ਅੱਜ ਕੇ ਵੀ ਸਮੇਂ ਕੇ ਵਿੱਚ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਸਿੱਖੀ ਕਾ ਬਾਣਾ ਪਾ ਰੱਖਿਆ, ਜਿਹੜੇ ਮਤਲਬ ਕਹਿ ਲਈਏ ਕਿ ਚੰਗੇ ਕੇਸ ਰੱਖ ਰੱਖੇ ਆ, ਸਿਰ ਪਰ ਦਸਤਾਰ ਸਜਾ ਰੱਖੀ ਆ, ਤਾਂ ਉਸ ਤੋਂ ਬਾਅਦ ਮਤਲਬ ਬਾਣਾ ਪੂਰਾ ਦੇਖਣ ਚ ਐਂ ਲੱਗਿਆ ਵੀ ਪੂਰੇ ਗਿਆਨੀ ਆ, ਸੰਤ ਆ, ਪਰ ਉਹ ਗੱਲ ਇਹੋ ਜਿਹੀ ਕਰਦਾ ਜਿਸ ਨੂੰ ਸੁਣ ਕੇ ਉਹ ਮਤਲਬ ਆਪਾਂ ਉਹਨੂੰ ਸੰਤ ਕੇ ਕਹੀਏ, ਬਾਹਮਣਵਾਦ ਵਾਲੀ ਗੱਲ ਕਰਦੇ ਹਾਂ ਬਿਲਕੁਲ ਹੀ, ਜਾਂ ਫਿਰ ਉਹ ਗੱਲ ਕਰਾਂਗੇ ਇਹੋ ਜਿਹੀ, ਉਹ ਕਹਿੰਦੇ ਆ ਜੀ ਹਵਨ ਕਰਨ ਨਾਲ, ਗੁਰਬਾਣੀ ਦੇ ਵਿੱਚ ਹਵਨ ਕਰੋ ਜੀ ਤੁਸੀਂ ਇਸ ਤਰ੍ਹਾਂ ਹੋ ਜਾ ਜੀ, ਅਸੀਂ ਭੂਤ ਪ੍ਰਗਟ ਕਰ ਲਈਏ ਜੀ, ਆਤਮਾ ਨਾਲ ਗੱਲਾਂ ਕਰ ਲਈਏ ਜੀ, ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਸਾਰੀਆਂ ਸੁਣਨ ਨੂੰ ਮਿਲਾਂ। ਹੁਣ ਜੇ ਮੈਂ ਨਾਮ ਲਿਆਂਗਾ ਉਹੀ ਵਿਵਾਦ ਖੜਾ ਹੋਣ ਵਾਲੀ ਗੱਲ ਹੋ ਜਾ। ਪਿੱਛੇ ਜੇ ਇੱਕ ਬਾਬਾ ਬਹੁਤ ਚਰਚਾ ਦੇ ਵਿੱਚ ਆਇਆ ਦਾ, ਉਸ ਬੰਦੇ ਦੀਆਂ ਵੀਡੀਓ ਅੱਜ ਕੱਲ੍ਹ ਬਹੁਤ ਚੱਲ ਰਹੀਆਂ, ਹਵਨ ਕਰਦਾ ਦਿਖਾਈ ਦੇ ਰਿਹਾ।
ਜਦ ਕਿ ਉਹ ਕਹਾ ਵੀ ਮੈਂ ਗੁਰਬਾਣੀ ਪੜ੍ਹਾਂ, ਆਪਦੇ ਆਪ ਨੂੰ ਸਿੱਖ ਕਹਾ ਵਾ, ਪਰ ਹਵਨ ਕਰ ਰਿਹਾ, ਬਹੁਤ ਸਾਰੇ ਜਿਹੜੇ ਪੰਡਤ ਬਿਠਾ ਰੱਖੇ ਆ ਹਵਨ ਕਰਨ ਵਾਲੇ, ਔਰ ਉਹ ਹੋਰ ਇਸ ਤਰ੍ਹਾਂ ਕੇ ਕਾਰਜ ਕਰ ਰਿਹਾ, ਫਿਰ ਉਹ ਸਿੱਖੀ ਕੇ ਨਾਲ ਕਿੰਨਾ ਕੁ ਤਾਲੁਕਾਤ ਹੈ ਇਹਨਾਂ ਚੀਜ਼ਾਂ ਦਾ?
ਹਾਂਜੀ, ਇੱਥੇ ਜੀ ਕਮਾਲ ਤਾਂ ਇਹ ਹੈ, ਆ ਪਿੱਛੇ ਜੇ ਸਾਰੇ 10-15 ਦਿਨ ਹੀ ਹੋਏ ਨੇ, ਹਾਥਰਸ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਵਾਪਰਿਆ।
ਹੂੰ ਹੂੰ
121 ਬੰਦੇ, ਭਗਦੜ ਮਚ ਗਈ। ਉਹ ਜਿਹੜੇ ਸਾਧ ਦੇ ਪ੍ਰਵਚਨ ਸੁਣਨ ਵਾਸਤੇ ਆਏ ਸੀ, ਉਹ ਭਾਜੜ ਦੇ ਵਿੱਚ 121 ਬੰਦੇ ਮਰ ਗਏ। ਇਹ ਸਾਧ ਆਪਣੇ ਪ੍ਰਵਚਨਾਂ ਨਾਲ ਤਾਂ ਲੋਕਾਂ ਨੂੰ ਜੀਵਨ ਸਫਲਾ ਕਰਨਾ ਤੇ ਸੁਰਗਾਂ ਦੇ ਵਿੱਚ ਜਾਣਾ ਤੇ ਭੁੱਖ ਮਰੀ, ਗਰੀਬੀ, ਬਿਮਾਰੀਆਂ ਦੂਰ ਕਰਨੀਆਂ, ਨੌਕਰੀਆਂ ਦਿਵਾਉਣੀਆਂ, ਇਹ ਲਾਰੇ ਲਾਉਂਦਾ, ਪਰ ਉਸੇ ਦੇ ਦੀਵਾਨ 'ਚ 121 ਬੰਦੇ ਮਰ ਗਏ ਤੇ ਹੋਰ ਸੈਂਕੜੇ ਜ਼ਖਮੀ ਹੋ ਗਏ, ਤੇ ਅਜੇ ਸਾਡੇ ਲੋਕਾਂ ਦੀਆਂ ਅੱਖਾਂ ਨਹੀਂ ਖੁੱਲਣਗੀਆਂ। ਇਸੇ ਤਰ੍ਹਾਂ ਇੱਕ ਜਿਹੜਾ ਹੋਰ ਮੰਦਰਾਂ ਦੇ ਵਿੱਚ ਜਿੱਥੇ ਭੀੜਾਂ ਹੁੰਦੀਆਂ ਨੇ, ਕਿੰਨੀ ਵਾਰੀ ਭਾਜੜਾਂ ਦੇ ਵਿੱਚ ਲੋਕਾਂ ਦੀਆਂ ਮੌਤਾਂ ਤੱਕ ਹੋ ਜਾਂਦੀਆਂ ਨੇ ਤੇ ਕੋਈ ਉਹਨਾਂ ਨੂੰ ਬਚਾਉਣ ਵਾਲਾ, ਇਹ ਸਾਧ ਦੀ ਕਰਾਮਾਤ ਕਿਤੇ ਕੰਮ ਨਹੀਂ ਕਰਦੀ। ਇਹ ਜਿਹੜਾ ਬਾਣਾ ਪਾਉਣ ਦੇ ਨਾਲ ਕੋਈ ਵੀ ਉਹਦੇ ਵਿੱਚ ਅਲੌਕਿਕ ਸ਼ਕਤੀ ਨਹੀਂ ਆਉਂਦੀ। ਉਹਦੇ ਜਿਹੜੀ ਪੀਕੇ ਫਿਲਮ ਸੀ, ਉਹਨਾਂ ਨੇ ਸਾਰਾ ਇਹ ਡਰਾਮਾ ਕਰਕੇ ਦਿਖਾਇਆ ਕਿ ਆਹ ਇੱਕੋ ਬੰਦਾ ਹੈ ਤੇ ਹੁਣ ਇਹੋ ਜਿਹੇ ਕੱਪੜੇ ਪਾਏ ਨੇ, ਹੁਣ ਤੁਹਾਨੂੰ ਕੀ ਲੱਗਦਾ ਹੈ? ਆ ਹੁਣ ਇਹਨੇ ਸਿੱਖਾਂ ਵਾਲੇ ਪਾ ਲਏ, ਹੁਣ ਆਹ ਪੁਜਾਰੀ ਬ੍ਰਾਹਮਣ ਵਾਲੇ ਪਾ ਲਏ, ਹੁਣ ਈਸਾਈਆਂ ਵਾਲੇ ਪਾ ਲਏ, ਹੁਣ ਮੁਸਲਮਾਨਾਂ ਵਾਲਾ ਪਹਿਰਾਵਾ ਪਾ ਲਿਆ। ਬੰਦਾ ਤਾਂ ਉਹੀ ਹੈ, ਪਰ ਦੇਖਣ ਨੂੰ ਹੋਰ ਤਰ੍ਹਾਂ ਦਾ ਲੱਗਦਾ। ਕੀ ਕੱਪੜੇ ਪਾਉਣ ਨਾਲ ਇਹ ਮੁਸਲਮਾਨ ਬਣ ਗਿਆ? ਕੀ ਇਹਨੂੰ ਕਿਤੇ ਉਹਨਾਂ ਦੇ ਸਾਰੇ ਨਿਯਮਾਂ ਦੀ ਸਮਝ ਆ ਗਈ? ਨਹੀਂ ਆਈ। ਇਸੇ ਤਰ੍ਹਾਂ ਇਹ ਜਿਹੜਾ ਦੂਜੇ ਤੇ ਪ੍ਰਭਾਵ ਪਾਉਣ ਵਾਸਤੇ ਇੱਕ ਵਾਰੀ ਇਹਨਾਂ ਦਾ ਜੈਨੀਆਂ ਦਾ ਇੱਕ ਭਾਰਤ ਦਾ ਜਿਹੜਾ ਮੁਖੀ ਹੈ, ਉਹ ਟੀਵੀ ਦੇ ਉੱਤੇ ਇੰਟਰਵਿਊ ਦੇਣ ਵਾਸਤੇ ਤੇ ਇੰਡੀਆ ਟੀਵੀ ਦੇ ਉੱਤੇ ਮੈਂ ਉਹਨੂੰ ਦੇਖਿਆ, ਤਰੀਕਾਂ ਬਕਾਇਦਾ ਮੈਂ ਨੋਟ ਕੀਤੀਆਂ ਹੋਈਆਂ ਨੇ। ਉੱਥੋਂ ਦਾ ਜਿਹੜਾ ਟੀਵੀ ਐਂਕਰ ਸੀ, ਉਹਨੇ ਹੋਰ ਗੱਲਾਂ ਦੇ ਨਾਲ ਨਾਲ ਇਹ ਸਵਾਲ ਕੀਤਾ, ਕਹਿਣ ਲੱਗਿਆ, ਮਹਾਂਪੁਰਖ ਜੀ, ਤੁਸੀਂ ਕੱਪੜੇ ਨਹੀਂ ਪਾਉਂਦੇ, ਅਲਪ ਨੰਗੇ ਰਹਿੰਦੇ ਹੋ। ਉਹਨੇ ਆਪਣਾ ਗੁਪਤ ਅੰਗ ਢੱਕਣ ਵਾਸਤੇ ਅੱਗੇ ਇੱਕ ਝਾੜੂ ਜਿਹਾ ਰੱਖਿਆ ਹੋਇਆ ਸੀ ਤੇ ਹੋਰ ਇੱਕ ਦੋ ਚੀਜ਼ਾਂ ਹੀ ਰੱਖੀਆਂ ਸੀ, ਪਰ ਕੱਪੜੇ ਨਹੀਂ ਪਾਉਂਦੇ ਹਨ। ਕਹਿਣ ਲੱਗਿਆ, ਸਾਡੀ ਇਹ ਪਰੰਪਰਾ ਹੈ। ਤਾਂ ਟੀਵੀ ਐਂਕਰ ਨੇ ਹੀ ਕਿਹਾ, ਕਹਿੰਦਾ ਪਰੰਪਰਾ ਤੁਹਾਡੀ ਹੈ ਤੇ ਕਾਰ ਤੇ ਚੜ੍ਹ ਕੇ ਆਏ ਹੋ ਇੱਥੇ। ਉਹ ਪਰੰਪਰਾ ਤਾਂ ਪੈਦਲ ਤੁਰਨ ਦੀ ਸੀ, ਫਿਰ ਕਾਰ ਕਾਹਦੇ ਵਾਸਤੇ ਰੱਖੀ ਹੈ?
ਹੂੰ
ਆ ਜਿਹੜੇ 4 5 10 ਬਾਡੀਗਾਰਡ ਰੱਖੇ ਨੇ, ਇਹ ਕਾਹਦੇ ਵਾਸਤੇ ਰੱਖੇ ਨੇ? ਤੇ ਜਿਹੜੇ ਆਪਣੇ ਉੱਥੇ ਤੁਸੀਂ ਮਹਿਲਾਂ ਦੇ ਵਿੱਚ ਏਸੀ ਲਾਏ ਨੇ, ਉਹ ਕਾਹਦੇ ਵਾਸਤੇ ਲਾਏ ਨੇ? ਫਿਰ ਜਿਵੇਂ ਪੁਰਾਣੇ ਸਮੇਂ 'ਚ ਲੋਕੀ ਨੰਗੇ ਰਹਿੰਦੇ ਸੀ ਜਾਨਵਰਾਂ ਵਾਂਗੂ, ਤੁਸੀਂ ਉਸ ਤਰ੍ਹਾਂ ਰਹਿਣਾ ਚਾਹੁੰਦੇ ਹੋ, ਫਿਰ ਜੰਗਲਾਂ ਚਲੇ ਜਾਓ, ਇੱਥੇ ਕਾਹਨੂੰ ਆਏ ਹੋ? ਆ ਟੀਵੀ ਦੇ ਉੱਤੇ ਜਿਹੜਾ ਅੱਜ ਮੈਂ ਕਰ ਰਿਹਾ, ਤੁਸੀਂ ਬਿਆਨ ਦੇ ਰਹੇ ਹੋ, ਤੁਹਾਡੇ ਅੱਗੇ ਮਾਈਕ ਪਿਆ, ਵੀਡੀਓ ਬਣ ਰਹੀਆਂ ਨੇ, ਲੋਕਾਂ ਤੱਕ ਜਾ ਰਹੀਆਂ ਨੇ। ਪੁਰਾਤਨ ਸਭਿਅਤਾ ਦੇ ਵਿੱਚ ਤਾਂ ਹੈ ਨਹੀਂ ਸੀ ਸਾਰਾ ਕੁਝ। ਉਹਨੇ ਉਹਦੀ ਕਹਿਤਾ, ਕੋਈ ਧਰਮ ਕੀ ਬਾਤ ਕਰੋ, ਇਹ ਬਾਤੋਂ ਕਾ ਮੈਂ ਜਵਾਬ ਨਹੀਂ ਦੂੰਗਾ। ਇਹ ਹਾਲਤ ਇਹਨਾਂ ਲੋਕਾਂ ਦੀ ਹੈ। ਸੋ ਕਰਾਮਾਤ ਜੇ ਕੋਈ ਹੁੰਦੀ, ਇਹੋ ਜਿਹਾ ਜੇ ਧਾਰਮਿਕ ਪਹਿਰਾਵੇ ਨਾਲ ਕੁਝ ਹੋਣਾ ਹੁੰਦਾ, ਤਾਂ ਇਹ ਬਹੁਤ ਕੁਝ ਹੈ। ਧਾਰਮਿਕ ਪਹਿਰਾਵੇ ਵਾਲਿਆਂ ਦਾ, ਇਹਨਾਂ ਦਾ ਆਪਣਾ ਜੀਵਨ ਨਹੀਂ ਸੁਧਰਿਆ ਅੱਜ ਤੱਕ, ਲੋਕਾਂ ਨੂੰ ਕੀ ਮੱਤ ਦੇਣਗੇ? ਧਾਰਮਿਕ ਪਹਿਰਾਵਾ ਲੋਕਾਂ ਤੇ ਪ੍ਰਭਾਵ ਪਾਉਣ ਨੂੰ ਇੱਕ ਢੋਂਗ ਹੈ। ਤੇ ਉਹ ਰਜਨੀਸ਼ ਓਸ਼ੋ ਨੇ ਬਹੁਤ ਕੁਝ ਲਿਖਿਆ ਹੋਇਆ, ਕਹਿਣ ਲੱਗਿਆ ਬੜੇ ਬੜੇ ਅਰਬਾਂ ਪਤੀ ਸਾਧ ਉਹ ਬੋਰੀ ਦੇ ਕੱਪੜੇ ਪਾ ਕੇ, ਬੋਰੀ ਦਾ ਚੋਲਾ ਬਣਾ ਕੇ ਬਹਿ ਜਾਂਦੇ ਨੇ, ਕੱਲੀ ਲੰਗੋਟੀ ਪਾ ਲੈਂਦੇ ਨੇ, ਕਈ ਤਾਂ ਲੰਗੋਟੀ ਵੀ ਨਹੀਂ ਪਾਉਂਦੇ। ਕਿਉਂ ਪਾਉਂਦੇ ਨੇ? ਕਿਉਂਕਿ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਕਿ ਇਹ ਤਾਂ ਬਹੁਤ ਵੱਡਾ ਮਹਾਂਪੁਰਖ ਹੈ, ਇਹ ਤਾਂ ਇੰਨਾ ਤਿਆਗੀ ਹੈ, ਇਹ ਤਾਂ ਬੋਰੀ ਦੇ ਕੱਪੜੇ ਪਾਈ ਫਿਰਦਾ ਹੈ, ਇਹ ਤਾਂ ਨੰਗੇ ਪੈਰੀ ਰਹਿੰਦਾ। ਅਸਲ ਦੇ ਵਿੱਚੋਂ ਲੋਕਾਂ ਦਾ ਪ੍ਰਭਾਵ ਖਿੱਚਣ ਵਾਸਤੇ ਹੈ ਤੇ ਦੌਲਤ ਤਾਂ ਉਸੇ ਤਰ੍ਹਾਂ ਇਕੱਠੀ ਕਰ ਰਿਹਾ ਜਿਵੇਂ ਹੋਰ ਸਾਧ ਕਰ ਰਹੇ ਨੇ। ਤੇ ਜੇ ਤਿਆਗੀ ਹੈ, ਕੱਪੜੇ ਤਿਆਗ ਦਿੱਤੇ ਨੇ, ਫਿਰ ਦੌਲਤ ਨੂੰ ਕਿਉਂ ਨਹੀਂ ਤਿਆਗਦਾ? ਇਹ ਕੱਪੜੇ ਤਾਂ ਤਿਆਗ ਦਿੱਤੇ, ਉਹ ਮਹਿੰਗੀਆਂ ਕਾਰਾਂ, ਮਹਿਲ, ਸੁੱਖ ਸਹੂਲਤਾਂ, ਪਿਸਤੇ, ਬਦਾਬੂ, ਕਾਜੂ, ਬਦਾਮ, ਉਹ ਕਿਉਂ ਨਹੀਂ ਤਿਆਗਦਾ? ਨਹੀਂ, ਉਹ ਨਹੀਂ ਤਿਆਗਦਾ। ਉਂਝ ਕੱਪੜੇ ਬੋਰੀ ਵਾਲੇ ਵੀ ਪਾ ਲਏ ਤੇ ਕਈ ਵਾਰੀ ਕੇਲਾ ਵੀ ਲਪੇਟ ਲਿਆ ਤੇ ਲੋਕ ਵਿਖਾਵੇ ਵਾਸਤੇ ਨੰਗੇ ਪੈਰੀ ਵੀ ਰਹਿ ਲਏ, ਜਿਹੜੀਆਂ ਲੱਕੜ ਦੀਆਂ ਖੜਾਵਾਂ ਵੀ ਪਾ ਲੀਆਂ, ਪਰ ਮਹਿਲ ਵੀ ਬਣਾ ਲਏ, ਜਾਇਦਾਦ ਵੀ ਬਣਾ ਲਏ, ਜਹਾਜ਼ਾਂ ਦਾ ਸਫ਼ਰ ਵੀ ਕਰਨਾ ਤੇ ਵੱਡੀਆਂ ਕਾਰਾਂ ਵੀ ਰੱਖੀਆਂ ਨੇ। ਇਹ ਬਹੁਤ ਕੁਝ ਕਰ ਲਿਆ, ਪਰ ਸਾਡੇ ਲੋਕਾਂ ਨੂੰ ਅਜੇ ਤੱਕ ਸਮਝ ਨਹੀਂ ਆਉਂਦੀ। ਜੇ ਇਹਨਾਂ ਸਾਧ ਬਾਬਿਆਂ ਕੋਲੇ ਕੁਝ ਹੁੰਦਾ, ਧਾਰਮਿਕ ਪਹਿਰਾਵੇ ਦੇ ਵਿੱਚ ਇਹ ਕੋਈ ਕਰਾਮਾਤੀ ਸ਼ਕਤੀ ਇਹ ਪ੍ਰਾਪਤ ਕਰ ਲੈਂਦੇ, ਤਾਂ ਅੱਜ ਸਾਡੇ ਦੇਸ਼ ਦੀ ਦੁਰਗਤ ਇਹ ਨਾ ਹੁੰਦੀ, ਬਲਕਿ ਦੇਸ਼ ਨੂੰ ਦੁਰਗਤ ਦੇ ਵਿੱਚ ਸੁੱਟਣ ਵਾਲੇ, ਗਰਕ ਕਰਨ ਵਾਲੇ ਇਹ ਬਹੁਤੇ ਸਾਧ ਆਪ ਨੇ ਤੇ ਦੂਜੇ ਨੰਬਰ ਤੇ ਰਾਜਨੇਤਾ ਨੇ।
ਮੈਂ ਪਿਛਲੇ ਦਿਨੀ ਇੱਕ ਇੰਟਰਵਿਊ ਦੇਖ ਰਿਹਾ ਥਾ ਜਿਸਕੇ ਵਿੱਚ ਇੱਕ ਬੀਬੀ ਆ, ਜਿਹੜੀ ਕਿ ਸਿੱਖ ਬੀਬੀ ਆ, ਅੰਮ੍ਰਿਤ ਛਕਿਆ ਹੋਇਆ ਉਸਨੇ। ਉਹ ਕਹਾ ਮੈਂ ਸੂਰਜ ਕੀ ਸੈਰ ਕਰਕੇ ਆਈ ਹਾਂ, ਸੂਰਜ ਕੇ ਉੱਪਰ ਵੀ ਦੁਨੀਆ। ਉਹ ਕਹਾ ਵੀ ਮੈਂ ਹੋਰ ਧਰਤੀ ਵੀ ਖੋਜੀ ਆ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ ਜਿਹੜੀਆਂ ਕਿ ਆਮ ਲੋਕਾਂ ਨੂੰ ਸੁਣਨ ਦੇ ਵਿੱਚ ਸੰਭਵ ਹੀ ਨਹੀਂ ਲੱਗ ਰਹੀਆਂ। ਇਸ ਤਰ੍ਹਾਂ ਲੱਗਾ ਵੀ ਉਹ ਕਿਸ ਤਰ੍ਹਾਂ ਹੋ, ਉਹ ਸਾਰੀ ਕਰਾਮਾਤ ਵਾਲੀ ਗੱਲ ਕਰ ਰਹੀ ਹੈ। ਸਿੱਖੀ ਕੇ ਵਿੱਚ ਕਹਿ ਰਹੀ ਵੀ ਮੈਨੂੰ ਮਤਲਬ ਜਿਹੜੀ ਉਹ ਸਾਰਾ ਕੁਝ ਮਿਲਿਆ, ਜੋ ਸ਼ਕਤੀ ਮਿਲੀ ਹੈ ਉੱਥੇ ਜਾਣ ਕੀ, ਜਾਂ ਫਿਰ ਸਾਰਾ ਕੁਝ ਨਾਮ ਸਿਮਰਨ ਨਾਲ ਹੋਇਆ। ਸੰਭਵ ਹੈਗਾ ਵੀ ਨਾਮ ਸਿਮਰਨ ਕਰਨ ਨਾਲ ਬੰਦਾ ਇੰਨਾ ਜ਼ਿਆਦਾ ਬੰਦੇ ਕੇ ਅੰਦਰ ਸ਼ਕਤੀ ਆ ਜਾ ਵੀ ਉਹ ਦੂਜੀ ਦੁਨੀਆ ਪਾ ਵੀ ਜਾ ਸਕਾ, ਧਰਤੀ ਪਾ ਵੀ ਜਾ ਸਕਾ, ਮਰਕਾ ਜਿਉਂਦਾ ਹੋ ਜੀ, ਜਾਂ ਫਿਰ ਇਸ ਤਰ੍ਹਾਂ ਕੁਝ?
ਇਹਦਾ ਜੀ ਥੋੜੇ ਜਿਹੇ 2-4 ਮਿੰਟ ਆਪਾਂ ਨੂੰ ਲੱਗਣਗੇ, ਇਹਦਾ ਮੈਂ ਪਿਛੋਕੜ ਦੱਸ ਦੇਣਾ ਸਾਰੀ ਗੱਲ ਦਾ।
ਹੂੰ
ਇਹ ਜਿਹੜਾ ਸੇਵਾ ਸਿੰਘ ਤਰਮਾਲੇ ਨੇ, ਰੌਲੀ ਪਿੰਡ ਹੈ ਮੋਗੇ ਦੇ ਨੇੜੇ, 6 ਕਿਲੋਮੀਟਰ ਮੋਗੇ ਸ਼ਹਿਰ ਤੋਂ ਥੋੜਾ ਜਿਹਾ ਬਾਹਰ ਨੂੰ, ਅੱਜ ਕੱਲ੍ਹ ਤਾਂ ਵਿੱਚ ਹੀ ਆ ਗਿਆ ਉਹ।
ਹੂੰ ਹੂੰ ਹੂੰ
ਰੌਲੀ ਪਿੰਡ ਦੇ ਵਿੱਚ ਅੱਜ ਤੋਂ 15-18 ਸਾਲ ਪਹਿਲਾਂ ਸੇਵਾ ਸਿੰਘ ਤਰਮਾਲੇ ਨੇ ਆਪਣੀ 26 ਕਿੱਲੇ ਜ਼ਮੀਨ ਖਰੀਦ ਕੇ ਉੱਥੇ ਮਹਿਲ ਉਸਾਰ ਲਏ ਤੇ ਆ ਜਿਹੜਾ ਬ੍ਰਹਮ ਗਿਆਨ ਦੀ ਉਹਨੇ ਨਾਮ ਧਰਿਆ, ਜਿਹੜਾ ਬ੍ਰਹਮ ਗਿਆਨ ਦੀ ਯੂਨੀਵਰਸਿਟੀ ਹੈ ਜਿਹੜੀ ਉਹਨੇ ਉੱਥੇ ਖੋਲ੍ਹ ਲਈ, ਉਹ ਕਹਿੰਦਾ। ਤੇ ਅਖਬਾਰਾਂ 'ਚ ਇਸ਼ਤਿਹਾਰ ਛਪਿਆ ਸੀ, ਸਪੋਕਸਮੈਨ ਵਗੈਰਾ 'ਚ। ਮੈਂ ਉਹ ਇਸ਼ਤਿਹਾਰ ਦੇ ਉੱਤੇ ਫਿਰ ਚੰਗੀ ਤਰ੍ਹਾਂ ਚੀਰ ਫਾੜ ਕਰਕੇ ਲੰਮਾ ਲੇਖ ਲਿਖਿਆ ਸੀ। ਇਹਦੇ ਬੰਦੇ ਦੀਆਂ ਧਮਕੀਆਂ ਵੀ ਮੈਨੂੰ ਬਹੁਤ ਆਈਆਂ ਸੀ। ਪਹਿਲਾਂ ਤਾਂ ਮੈਂ ਸੇਵਾ ਸਿੰਘ ਤਰਮਾਲੇ ਦੀ ਗੱਲ ਤਾਂ ਛੇੜੀ ਹੈ ਕਿਉਂਕਿ ਇਹ ਲੜਕੀ ਉਸੇ ਬ੍ਰਹਮ ਗਿਆਨ ਦੀ ਯੂਨੀਵਰਸਿਟੀ ਦੇ ਵਿੱਚੋਂ ਪੜ੍ਹ ਕੇ ਆਈ ਹੈ, ਸੇਵਾ ਸਿੰਘ ਦੇ ਤਰਮਾਲੇ ਚੋਂ, ਰੌਲੀ ਤੋਂ।
ਤੇ ਸੇਵਾ ਸਿੰਘ ਤਰਮਾਲਾ ਪੁਲਿਸ ਦੇ ਵਿੱਚ ਛੋਟਾ ਥਾਣੇਦਾਰ ਲੱਗਿਆ ਹੋਇਆ ਸੀ ਤੇ ਇਹ ਸਿਮਰਜੀਤ ਸਿੰਘ ਮਾਨ ਦਾ ਬਾਡੀਗਾਰਡ ਸੀ, ਜਿਹੜਾ ਅੱਜ ਕੱਲ੍ਹ ਸਿਮਰਜੀਤ ਸਿੰਘ ਮਾਨ ਆ ਰਾਜਨੀਤੀ ਦੇ ਵਿੱਚ ਹੈ ਤੇ ਕਈ ਵਾਰੀ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ ਹੈ, ਉਹਦਾ ਇਹ ਬਾਡੀਗਾਰਡ ਲੱਗਿਆ ਸੀ। ਤੇ ਇਹ ਸੇਵਾ ਸਿੰਘ ਤਰਮਾਲੇ ਨੇ, ਮੇਰੇ ਕੋਲੇ ਲਿਖਤੀ ਸਬੂਤ ਪਏ ਨੇ, ਉਹ ਬੰਦੇ ਜਿਉਂਦੇ ਨੇ ਜਿਹੜਾ ਨਾਲ ਇਹਦੀਆਂ ਗੱਲਾਂ ਬਾਤਾਂ ਹੋਈਆਂ ਨੇ। 1970 ਤੋਂ ਲੈ ਕੇ ਜਿਹੜਾ ਨਿਰੰਕਾਰੀ ਬਾਅਦ ਤੇ ਬਾਅਦ ਚ ਵਾਪਰਿਆ, ਉਦੋਂ ਤੋਂ ਲੈ ਕੇ ਇਹ ਸਰਗਰਮ ਸੀ ਕਿ ਮੈਂ ਕਿਸੇ ਤਰ੍ਹਾਂ ਪੈਸਾ ਕਮਾਵਾਂ, ਮਸ਼ਹੂਰ ਹੋਵਾਂ। ਜਿਹੜਾ 78 ਵਾਲਾ ਗੋਲੀਕਾਂਡ ਵਾਪਰਿਆ ਨਿਰੰਕਾਰੀਆਂ ਦੇ ਨਾਲ, ਉਹ ਵੀ ਇਹਨਾਂ ਦੀ ਕਰਤੂਤ ਹੈ। ਕਿਹਾ ਤਾਂ ਇਹ ਜਾਂਦਾ ਕਿ ਉਹ ਭਾਈ ਰਣਧੀਰ ਸਿੰਘ ਦੇ ਜਥੇ ਵਾਲੇ ਮੋਹਰੀ ਬੰਦੇ ਸੀ ਜਿਨ੍ਹਾਂ ਨੇ ਗੋਲੀ ਚਲਾਈ ਹੈ ਤੇ ਉਹਨਾਂ ਨੇ, ਨਿਰੰਕਾਰੀਆਂ ਨੇ ਇਹਨਾਂ ਨੂੰ ਮਾਰਤਾ। ਅਸਲ ਦੇ ਵਿੱਚ ਉਹ ਸੇਵਾ ਸਿੰਘ ਤਰਮਾਲੇ ਵਰਗੇ ਵਿੱਚ ਬੰਦੇ ਰਲੇ ਹੋਏ ਸੀ, ਉਹ ਇਹਨਾਂ ਨੇ ਉਹ ਕੰਮ ਕਰ ਰਹੇ ਸੀ, ਇਹ ਲੋਕਾਂ ਨੂੰ ਭੜਕਾਉਣਾ ਤੇ ਫਿਰ ਆਪਸ ਚ ਮਰਵਾਉਣਾ। ਤੇ ਇਹ ਸਿਮਰਜੀਤ ਸਿੰਘ ਮਾਨ ਇਹਨਾਂ ਦੇ ਪਿੱਛੇ ਰਹਿ ਕੇ ਇਹ ਕਰਤੂਤਾਂ ਦਾ ਖੁਦ ਜ਼ਿੰਮੇਵਾਰ ਸੀ। ਖੈਰ, ਇਹ ਸੇਵਾ ਸਿੰਘ ਤਰਮਾਲਾ ਬਾਅਦ ਦੇ ਵਿੱਚ ਖਾੜਕੂਆਂ ਨਾਲ ਰਲ ਗਿਆ, ਇਹਨਾਂ ਨੇ ਬੰਦੇ ਕਤਲ ਕੀਤੇ, ਇਹਨਾਂ ਨੇ ਬੈਂਕਾਂ ਲੁੱਟੀਆਂ ਤੇ ਫਿਰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨੇ ਸਰੈਂਡਰ ਕਰਤਾ ਸੇਵਾ ਸਿੰਘ ਤਰਮਾਲੇ ਨੇ। ਫਿਰ ਇਹਨੂੰ ਤਿਹਾੜ ਜੇਲ੍ਹ ਦੇ ਵਿੱਚ ਦਿੱਲੀ ਰੱਖਿਆ ਗਿਆ। ਕੁਝ ਸਮੇਂ ਤੋਂ ਬਾਅਦ ਏਜੰਸੀਆਂ ਨੇ ਇਹਦੇ ਨਾਲ ਸਮਝੌਤਾ ਕਰਕੇ ਇਹਨੂੰ ਵਿਦੇਸ਼ ਨੂੰ ਭੇਜ ਦਿੱਤਾ। ਤਾਂ ਇਹਨੇ ਕਿਤਾਬਾਂ ਲਿਖੀਆਂ, ਹਾਲਾਂਕਿ ਉਹ ਕਿਤਾਬਾਂ ਨਾ ਕਿਸੇ ਦੇ ਕੰਮ ਆਉਂਦੀਆਂ ਨੇ, ਨਾ ਕਿਸੇ ਦੇ ਸਮਝ ਆਉਂਦੀਆਂ ਨੇ, ਬਕਵਾਸ ਮਾਰਿਆ ਪਿਆ ਉਹਨਾਂ ਕਿਤਾਬਾਂ 'ਚ। ਇਹਨੇ ਇਹਦੇ ਨਾਂ ਤੇ ਉਹ ਗਲਤ ਮਲਤ ਕਿਤਾਬਾਂ ਲਿਖੀਆਂ ਕਿ ਤਾਂ ਕਿ ਲੋਕ ਇਹਨਾਂ ਨੂੰ ਪੜ੍ਹ ਕੇ ਪਾਗਲ ਹੋ ਜਾਣ। ਉਹ ਕਿਤਾਬਾਂ ਲਿਖੀਆਂ, ਥਾਂ ਥਾਂ ਤੇ ਗੁਰਦੁਆਰਿਆਂ 'ਚ ਉਹ ਕਿਤਾਬਾਂ ਫ੍ਰੀ ਵੰਡੀਆਂ ਗਈਆਂ। ਅਮਰੀਕਾ, ਕੈਨੇਡਾ, ਹਰ ਦੇਸ਼ ਦੇ ਵਿੱਚ ਉਹ ਕਿਤਾਬਾਂ ਗੁਰਦੁਆਰਿਆਂ 'ਚ ਰਖਵਾਈਆਂ ਤੇ ਇਹਨੂੰ ਗੁਰਦੁਆਰਿਆਂ 'ਚ ਬੋਲਣ ਦਾ ਮੌਕਾ ਦਿੱਤਾ ਗਿਆ। ਤੇ ਸਮਾਂ ਪਾ ਕੇ ਜਦੋਂ ਸਮਾਂ ਸ਼ਾਂਤ ਹੋ ਗਿਆ, ਬਦਲ ਗਿਆ, ਅਰਬਾਂ ਖਰਬਾਂ ਰੁਪਈਆ ਕਮਾ ਕੇ ਸੇਵਾ ਸਿੰਘ ਤਰਮਾਲਾ ਮੋਗੇ ਇਲਾਕੇ ਰੌਲੀ ਪਿੰਡ ਦੇ ਵਿੱਚ ਆ ਕੇ ਇਹਨੇ ਜ਼ਮੀਨ ਖਰੀਦ ਕੇ 26 ਕਿੱਲੇ, ਮੈਂ ਆਪ ਉੱਥੇ ਜਾ ਕੇ ਸਾਰਾ ਕੁਝ ਵੇਖ ਕੇ ਆਇਆ ਹੋਇਆ, ਤੇ ਇਹਨੇ ਉੱਥੇ ਆਪਣਾ ਮਹਿਲ ਬਣਾ ਲਿਆ। ਤੇ ਅੱਜ ਕੱਲ ਇਹਦਾ ਮੁੰਡਾ ਉਹਦਾ ਮਾਲਕ ਹੈ। ਇਹ 2012 ਦੇ ਵਿੱਚ ਬ੍ਰਹਮ ਗਿਆਨ ਦੀ ਯੂਨੀਵਰਸਿਟੀ ਵਾਲਾ ਆਪ ਬ੍ਰਹਮ ਗਿਆਨੀ 2012 ਚ ਮਰ ਗਿਆ ਸੀ। ਮੈਂ ਉੱਥੇ ਫਿਰ ਸਵਾਲ ਉਠਾਏ ਸੀ ਕਿ ਤੁਹਾਡਾ ਬ੍ਰਹਮ ਗਿਆਨੀ ਤਾਂ ਮਰ ਗਿਆ ਤੇ ਹੁਣ ਇੱਥੇ ਬ੍ਰਹਮ ਗਿਆਨ ਤਾਂ ਕੌਣ ਵੰਡੂਗਾ? ਕਹਿੰਦੀ ਜਿਹਦਾ ਮੁੰਡਾ ਹੈਗਾ ਉਹ ਵੰਡੂਗਾ। ਖੈਰ, ਇਹੋ ਜੀ ਇਹ ਇਕੱਲੀ ਲੜਕੀ ਨਹੀਂ, ਉਹਨਾਂ ਨੂੰ ਉੱਥੇ ਪਾਗਲ ਬਣਾਇਆ ਜਾ ਰਿਹਾ, ਹੈਪਨੋਟਾਈਜ਼ ਕੀਤਾ ਜਾ ਰਿਹਾ ਇਹਨਾਂ ਨੂੰ ਲਗਾਤਾਰ ਗੁਰ ਵਾਹਿਗੁਰੂ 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 ਵਾਹਿਗੁਰੂ। ਕਦੇ YouTube ਤੇ ਸੇਵਾ ਸਿੰਘ ਤਰਮਾਲਾ ਪਾ ਕੇ ਕਲਿੱਕ ਕਰਕੇ ਦੇਖ ਲਿਓ, ਇਹਦਾ ਕਿਹੋ ਜੀ ਸ਼ਕਲ ਹੈ ਤੇ ਕਿਹੋ ਜਿਹੇ ਨੇ ਪੱਗੜ ਬੰਨੇ ਹੋਏ ਨੇ ਤੇ ਕਿਹੋ ਜਿਹੀ ਇਹ ਕਥਾ ਕਰਦਾ ਤੇ ਕੁਝ ਵੀ ਕਿਸੇ ਦੇ ਪੱਲੇ ਨਹੀਂ ਪੈਂਦਾ, ਸਮਝ ਨਹੀਂ ਆਉਂਦੀ। ਇਹ ਲੋਕਾਂ ਨੂੰ ਪਾਗਲ ਬਣਾ ਰਿਹਾ। ਇਹ ਅੱਲੜ ਉਮਰ ਦੀ ਲੜਕੀ, ਇਹ ਵੀ ਉੱਥੇ ਰਹਿ ਕੇ ਵਿਚਾਰੀ ਅਪਸੈਟ ਹੋ ਗਈ, ਪਾਗਲ ਹੋ ਗਈ। ਤੇ ਭਾਵੇਂ ਕਦੇ ਸੂਰਜ ਦੀ ਸੈਰ ਕਰ ਲੈਂਦੀ ਹੈ, ਕਦੇ ਚੰਦ ਦੀ ਸੈਰ ਕਰ ਲੈਂਦੀ ਹੈ, ਇਹਨੂੰ ਧਰਤੀ ਦੇ ਤਾਂ ਪਤਾ ਨਹੀਂ ਹੈ ਕਿ ਕਿਵੇਂ ਜਿਉਣਾ ਹੈ, ਕਿਵੇਂ ਰਹਿਣਾ ਹੈ, ਸਿੱਖਾਂ ਦੀ ਕੀ ਹਾਲਤ ਹੈ, ਬਾਕੀ ਲੋਕਾਂ ਦੀ ਕੀ ਹਾਲਤ ਹੈ, ਮੈਂ ਇਹਨਾਂ ਦੀ ਗਰੀਬੀ ਨੂੰ, ਭੁੱਖਮਰੀ ਨੂੰ, ਬਿਮਾਰੀਆਂ ਨੂੰ, ਬੇਰੁਜ਼ਗਾਰੀ ਨੂੰ ਕਿਵੇਂ ਦੂਰ ਕਰਾਂ, ਕਿਵੇਂ ਆਪਣਾ ਯੋਗਦਾਨ ਪਾਵਾਂ। ਪਰ ਨਹੀਂ, ਇੱਥੇ ਕੁਝ ਨਹੀਂ ਕਰਨਾ, ਇੱਥੇ ਬਾਰੇ ਕੁਝ ਪਤਾ ਨਹੀਂ, ਉਡਾਰੀਆਂ ਮਾਰ ਕੇ ਉੱਪਰ ਨੂੰ ਜਾ ਰਹੀ ਹੈ। ਕਦੇ ਸੋਚ ਕੇ ਦੇਖੋ, ਜੇ ਗੁਰੂ ਨਾਨਕ ਇਹੋ ਕਹੀ ਜਾਂਦੇ ਕਿ ਮੈਂ ਇੱਥੇ ਕੁਝ ਨਹੀਂ ਕਰਨਾ, ਮੈਂ ਤਾਂ ਉਡਾਰੀ ਮਾਰ ਕੇ ਚੱਲਿਆ ਉੱਪਰ ਨੂੰ, ਤਾਂ ਅੱਜ ਜਿਹੜਾ ਸਤਿਕਾਰ ਗੁਰੂ ਨਾਨਕ ਸਾਹਿਬ ਦਾ ਆਪਾਂ ਕਰਦੇ ਹਾਂ, ਫਿਰ ਉਹ ਕਰਨਾ ਸੀ। ਉਡਾਰੀਆਂ ਤਾਂ ਪਹਿਲਾਂ ਬਥੇਰੀਆਂ ਲੋਕਾਂ ਨੇ ਝੂਠੀਆਂ ਮੂਠੀਆਂ ਮਾਰੀਆਂ ਨੇ, ਅੱਖਾਂ ਮੀਟੀਆਂ ਨੇ, ਪਰ ਬਾਬੇ ਨਾਨਕ ਨੇ ਉਡਾਰੀਆਂ ਨਾ ਮਾਰੀਆਂ ਨੇ, ਨਾ ਸਾਨੂੰ ਇਹ ਕਿਹਾ ਕਿ ਉਡਾਰੀਆਂ ਮਾਰ ਕੇ ਉੱਪਰ ਜਾਓ। ਇੱਥੇ ਧਰਤੀ ਦੇ ਉੱਤੇ ਰਹਿ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ ਤੇ ਚੰਗੇ ਇਨਸਾਨ ਬਣੋ। ਜੇ ਕਿਤੇ ਲੋੜ ਪੈਂਦੀ ਹੈ ਹਿੱਕ ਤਾਣ ਕੇ ਲੜੋ, ਅਕਲਮੰਦ ਬਣੋ ਤੇ ਆਪਣੀਆਂ ਲੋੜਾਂ ਪੂਰੀਆਂ ਕਰਨ ਦੇ ਆਪ ਯਤਨ ਕਰੋ। ਇਹ ਜੇ ਸੂਰਜ ਤੇ ਚਲੀ ਵੀ ਗਈ ਹੈ ਤਾਂ ਉੱਥੇ ਕੀ ਲੱਭ ਕੇ ਲਿਆਈ ਆ ਬਈ ਸਾਡੇ ਵਾਸਤੇ? ਤੇ ਇੱਥੇ ਕੋਈ ਕਾਢ ਕੱਢੀ ਆ ਨਵੀਂ ਇਹਨੇ? ਤੇ ਵਿਗਿਆਨੀਆਂ ਨੇ ਤਾਂ ਨਾਲੇ ਸੂਰਜ ਤੇ ਨਹੀਂ ਗਏ, ਉਹਨਾਂ ਨੇ ਏਸੀ ਬਣਾਤਾ, ਮੋਬਾਈਲ ਬਣਾਤਾ, ਉਹਨਾਂ ਨੇ ਕਾਰਾਂ ਬਣਾਤੀਆਂ, ਜਹਾਜ਼ ਬਣਾਤੇ, ਰਾਕਟ ਬਣਾਤੇ, ਤੇ ਵਿਗਿਆਨੀਆਂ ਨੇ ਤਾਂ ਬਹੁਤ ਕੁਝ ਲੱਭ ਕੇ ਕੁਦਰਤ ਦੇ ਵਿੱਚੋਂ ਸਾਨੂੰ ਦੇ ਦਿੱਤਾ। ਇਹ ਬੀਬੀ ਸੂਰਜ ਤੇ ਕਾਹਨੂੰ ਜਾਣਾ ਸੀ, ਇੱਥੇ ਕੋਈ ਸਾਨੂੰ ਨਵੀਂ ਕਾਢ ਹੀ ਕੱਢ ਕੇ ਦੇ ਦਿੰਦੀ। ਅਸੀਂ ਮਾਣ ਨਾਲ ਕਹਿ ਦਿੰਦੇ, ਇੱਕ ਸਾਡੀ ਭੈਣ, ਇੱਕ ਸਾਡੀ ਬੱਚੀ ਵਿਗਿਆਨੀ ਬਣ ਗਈ, ਉਹਨੇ ਸਾਨੂੰ ਆਹ ਨਵੀਂ ਖੋਜ ਕਰਕੇ ਦਿੱਤੀ ਹੈ, ਇਹਦੀ ਤਾਂ ਪੂਜਾ ਹੋਣੀ ਸੀ। ਸੂਰਜ ਤੇ ਜਾਣ ਨਾਲ ਕੁਝ ਵੀ ਪ੍ਰਾਪਤ ਨਹੀਂ ਹੋਣਾ। ਹੁਣ ਲੋਕਾਂ ਨੂੰ ਕੁਝ ਅਕਲ ਆ ਗਈ ਹੈ, ਇਹਨੂੰ ਲਾਹਨਤਾਂ ਹੀ ਪੈਣਗੀਆਂ, ਫਟਕਾਰਾਂ ਹੀ ਪੈਣਗੀਆਂ, ਲੋਕ ਪਾਗਲ ਹੀ ਕਹਿਣਗੇ, ਆਦਰ ਮਾਣ ਕੋਈ ਨਹੀਂ ਹੋਣਾ। ਭਾਈ ਤੂੰ ਅਗਲੀ ਵਾਰੀ ਭਾਵੇਂ ਸਮੁੰਦਰ ਦੇ ਵਿੱਚ ਚੁੱਭੀ ਲਾਉਣ ਦਾ ਝੂਠ ਬੋਲਦੀ, ਭਾਵੇਂ ਕਿਸੇ ਤਾਰੇ ਤੇ ਜਾਣ ਦਾ ਝੂਠ ਬੋਲਦੀ, ਇਹ ਸਭ ਨੂੰ ਪਤਾ ਲੱਗ ਗਿਆ ਵੀ ਕੇਵਲ ਤੇਰੇ ਦਿਮਾਗ ਦੀ ਖਰਾਬੀ ਕਰਕੇ ਤੂੰ ਝੂਠ ਹੀ ਬੋਲ ਰਹੀ ਹੈ, ਤੇਰੇ ਆਪਣੇ ਵੱਸ 'ਚ ਨਹੀਂ, ਕਿਉਂਕਿ ਤੇਰਾ ਭਾਈ ਆਪਣਾ ਦਿਮਾਗ ਕੰਮ ਨਹੀਂ ਕਰਦਾ। ਸੰਭਲ ਜਾ, ਆਪਣਾ ਕੋਈ ਸਮਾਜ ਸੁਧਾਰ ਦਾ, ਪਹਿਲਾਂ ਆਪਣੇ ਆਪੇ ਨੂੰ ਸੁਧਾਰਨ ਦਾ ਕੋਈ ਰਾਹ ਪਕੜੋ, ਕੋਈ ਵਿੱਦਿਆ ਲਓ, ਗਿਆਨ ਲਓ, ਗੁਰਬਾਣੀ ਨੂੰ ਪੜ੍ਹੋ, ਤਾਂ ਕਿ ਲੋਕਾਂ ਦੇ ਭਲੇ ਦਾ ਕੋਈ ਚੰਗਾ ਕੰਮ ਕਰ ਸਕੋ।
ਪ੍ਰੋਫੈਸਰ ਸਾਹਿਬ, ਉਂਝ ਵੀ ਆਪਾਂ ਪ੍ਰੈਕਟੀਕਲ ਤੌਰ 'ਤੇ ਸੋਚੀਏ ਵੀ ਸੂਰਜ ਬਹੁਤ ਜ਼ਿਆਦਾ ਗਰਮ ਆ, ਉਸਕੇ ਲੱਖਾਂ ਕਿਲੋਮੀਟਰ ਨੇੜਾ ਵੀ ਜੇ ਕੋਈ ਜਾਵੇਗਾ, ਇੰਨੇ ਫਰਕ ਨਾਲ ਵੀ ਜੇ ਮੈਂ ਕਹਾਂ ਕੋਈ ਜਾਵੇਗਾ, ਕੋਈ ਪੰਛੀ ਵੀ ਉੱਡ ਉੱਡ ਕਾ ਪਹੁੰਚੇ, ਉਕੇ ਵੀ ਖੰਭ ਫੁੱਕ ਜਾਏਗੀ। ਫਿਰ ਜੋ ਬੀਬੀ ਕਹਾ ਵੀ ਮੈਂ ਉੱਪਰ ਜਾ ਕੇ ਆਈ ਆ, ਮਤਲਬ ਉੱਪਰ ਜਾ ਕੇ ਉੱਪਰ ਧਰਤੀ ਕਹਾ ਦੇਖ ਕੇ ਆਈ ਆ, ਜੀਵਨ ਵੀ ਸੰਭਵ ਆ ਉਥਾ, ਦੁਨੀਆ ਵਸ ਰਹੀ ਆ। ਮਤਲਬ ਇਹਨੇ ਤਾਂ ਇਸ ਤਰ੍ਹਾਂ ਹੀ ਗੱਲ ਕਰਤੀ ਵੀ ਜਿਸ ਤਰ੍ਹਾਂ ਸਾਰਾ ਕੁਝ ਸੰਭਵ ਹੈਗਾ ਉੱਥਾ ਵੀ, ਉਹ ਆਪ ਦੇਖ ਕੇ ਯਾਰ ਵੀ ਸਭ ਕੁਝ ਇਸ ਤਰ੍ਹਾਂ ਹੋ ਰਿਹਾ।
ਇੱਥੇ ਜੀ ਜਿਹੜੇ ਅਫਰੀਕਾ ਤੋਂ, ਇਹ ਅਫਰੀਕਾ ਦੇ ਵਿੱਚ ਤਾਂ ਸੂਰਜ ਤੇ ਜਾ ਹੀ, ਅਫਰੀਕਾ ਦੇ ਵਿੱਚ ਤਾਂ ਬੀਬੀ ਜਾ ਨਹੀਂ ਸਕੀ।
ਹੂੰ
ਅਫਰੀਕਾ ਦੇ ਕੁਝ ਨੌਜਵਾਨ ਵਿਦਿਆਰਥੀ ਪੜ੍ਹਨ ਵਾਸਤੇ ਸਾਡੇ ਦੇਸ਼ 'ਚ ਵੀ ਆ ਜਾਂਦੇ ਨੇ, ਉਹਨਾਂ ਦੀਆਂ ਸ਼ਕਲਾਂ ਦੇਖ ਲੈ ਕਿ ਕਾਲੇ ਡੰਜ ਕਿਉਂ ਨੇ, ਉਹਨਾਂ ਦੀ ਸਾਰੀ ਜਿਹੜੀ ਚਮੜੀ ਹੈ, ਉਹ ਮੱਝਾਂ ਵਰਗੀ ਇਸ ਤਰ੍ਹਾਂ ਦੀ ਕਿਉਂ ਹੋ ਗਈ ਹੈ?
ਹੂੰ
ਉਹਦਾ ਕਾਰਨ ਇਹੀ ਹੈ ਕਿ ਸੂਰਜ ਉੱਥੇ ਧਰਤੀ ਦੇ ਜ਼ਿਆਦਾ ਨੇੜੇ ਹੈ ਸਾਡੇ ਨਾਲੋਂ। ਹਾਲਾਂਕਿ ਉਹ ਮਰੇ ਤਾਂ ਨਹੀਂ, ਪਰ ਸਾਡੇ ਨਾਲੋਂ ਉੱਥੇ ਤਪਸ਼ ਵੱਧ ਪੈਂਦੀ ਹੈ, ਇਸ ਕਰਕੇ ਵਿਚਾਰਿਆਂ ਦੀ ਚਮੜੀ ਸੜ ਗਈ। ਤੇ ਗੋਰੇ ਇੰਨੇ, ਪੱਛਮੀ ਮੁਲਕਾਂ ਵਾਲੇ ਗੋਰੇ ਕਿਉਂ ਨੇ? ਕਿਉਂਕਿ ਉੱਥੇ ਧੁੱਪ ਘੱਟ ਨਿਕਲਦੀ ਹੈ, ਸੂਰਜ ਉਹਨਾਂ ਤੋਂ ਦੂਰ ਹੈ, ਉਹਨਾਂ ਦੀ ਚਮੜੀ ਚੰਗੀ ਚਿੱਟੀ ਸਫੇਦ ਹੋ ਗਈ ਹੈ, ਰੰਗ ਗੋਰਾ ਹੋ ਗਿਆ। ਤੁਸੀਂ ਕਦੇ ਤਜਰਬਾ ਕਰ ਲਓ। ਹੁਣ ਮੈਂ ਦਸਤਾਰ ਬੰਨ੍ਹਦਾ, ਜਿੱਥੋਂ ਤੱਕ ਮੇਰੀ ਦਸਤਾਰ ਸਿਰ ਦੇ ਉੱਤੇ ਬੱਝੀ ਹੁੰਦੀ ਹੈ, ਉੱਥੋਂ ਤੱਕ ਮੇਰੇ ਇਹ ਚਮੜੀ ਦਾ ਰੰਗ ਚਿੱਟਾ ਹੁੰਦਾ ਹੈ। ਜਿਹੜਾ ਮੂੰਹ ਦਾ ਹਿੱਸਾ ਨੰਗਾ ਹੁੰਦਾ ਹੈ, ਉਹ ਕੁਝ ਨਾ ਕੁਝ ਉਹ ਕਾਲੇ ਰੰਗ ਦਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੱਥਾਂ ਨੂੰ ਦੇਖ ਲਓ, ਜਿਹੜਾ ਪੂਰੀਆਂ ਬਾਹਾਂ ਵਾਲੇ ਕਮੀਜ਼ ਪਾਉਂਦੇ ਆ, ਉੱਪਰ ਬਾਹਾਂ ਗੋਰੀਆਂ ਨੇ ਤੇ ਹੱਥ ਕਾਲੇ ਹੋ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਧੁੱਪ ਜ਼ਿਆਦਾ ਲੱਗਦੀ ਹੈ। ਇਸੇ ਤਰ੍ਹਾਂ ਇਸ ਬੀਬੀ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਸ ਸੂਰਜ ਦੀ ਤਪਸ਼ ਕਿੰਨੀ ਹੈ ਤੇ ਇੱਥੇ ਧਰਤੀ ਦੇ ਉੱਤੇ ਵੀ ਇੰਨੀ ਤਪਸ਼ ਆ ਜਾਂਦੀ ਹੈ। ਐਸ ਮੌਸਮ ਦੇ ਵਿੱਚ ਆਪਾਂ ਸਾਰੇ ਤੜਪ ਰਹੇ ਹਾਂ ਤੇ ਸਾਰੇ ਕਹਿ ਰਹੇ ਆ ਕਿ ਕਿਸੇ ਤਰੀਕੇ ਇਸ ਗਰਮੀ ਤੋਂ ਖਹਿੜਾ ਛੁੱਟੇ। ਹਾਲਾਂਕਿ ਹੁਣ ਪੱਖੇ, ਕੂਲਰ ਤੇ ਏਸੀ ਸਹੂਲਤਾਂ ਬਹੁਤ ਨੇ, ਪਰ ਫਿਰ ਵੀ ਜਿਹੜੇ ਨੇ ਬਾਹਰ ਕੰਮ ਕਰਨਾ ਹੈ, ਉਹਦੀ ਤੋਬਾ ਹੋ ਜਾਂਦੀ ਹੈ। ਬੀਬੀ, ਉੱਪਰ ਤੂੰ ਤਾਂ ਸੂਰਜ ਕੋਲੇ ਵੀ ਜਾ ਆਈ, ਪਰ ਕਦੇ 10-20 ਘੰਟੇ ਖੇਤਾਂ 'ਚ ਧੁੱਪੇ ਝੋਨਾ ਲਾ ਕੇ ਵਿਖਾਈਂ, ਤੈਨੂੰ ਫੇਰ ਪਤਾ ਲੱਗੂਗਾ ਕਿ ਸੂਰਜ ਸਾਨੂੰ ਕੀ ਕਹਿੰਦਾ ਹੈ। ਕਦੇ ਹਾੜੀ ਵੱਢਣ ਵੇਲੇ ਕਣਕ ਵੱਢਣ ਦੀ ਆਪ ਕਦੇ ਜ਼ਿੰਮੇਵਾਰੀ ਸਿਰ ਤੇ ਚੁੱਕੀ, ਦਾਤੀ ਲੈ ਕੇ ਕਣਕ ਵੱਢ ਕੇ ਵਿਖਾਈਂ। ਕਦੇ ਬਿਲਡਿੰਗਾਂ ਬਣਦੀਆਂ ਨੇ, ਆਪ ਕਦੇ ਇੱਟਾਂ ਢੋ ਕੇ, ਮੈਂ ਇੱਥੇ ਮਜ਼ਦੂਰ ਆਪ ਵੇਖੇ ਨੇ, 20-20, 25-25 ਇੱਟਾਂ ਆਪਣੀ ਪਿੱਠ ਤੇ ਲੱਦ ਕੇ ਉਹ ਦੂਜੀ ਮੰਜ਼ਲ ਤੇ, ਤੀਜੀ ਮੰਜ਼ਲ ਤੇ ਪੌੜੀਆਂ ਚੜ੍ਹ ਕੇ ਇੱਟਾਂ ਉੱਪਰ ਪਹੁੰਚਾਉਂਦੇ ਨੇ। ਉਹਨਾਂ ਦੀ ਕੀ ਹਾਲਤ ਹੋ ਜਾਂਦੀ ਹੈ ਧੁੱਪ ਦੇ ਵਿੱਚ, ਤੋਬਾ ਤੋਬਾ ਹੁੰਦੀ ਹੈ ਦੇਖਣ ਵਾਲਿਆਂ ਦੀ। ਜਿਹੜੇ ਕੰਮ ਕਰਦੇ ਨੇ ਉਹਨਾਂ ਦੀ ਵਿਚਾਰਿਆਂ ਦੀ ਕੀ ਹਾਲਤ ਹੁੰਦੀ ਹੈ। ਬੀਬੀ, ਕਦੇ ਇਹ ਕੰਮ ਕਰਕੇ ਵੇਖੇਂ, ਤੁਹਾਨੂੰ ਫੇਰ ਪਤਾ ਲੱਗੂਗਾ ਕਿ ਇੱਥੇ ਹੀ ਲੋਕਾਂ ਨੂੰ ਕਿੰਨਾ ਗਰਮੀ ਨੇ, ਪਸੀਨੇ ਨੇ ਵੱਟ ਕੱਢੇ ਪਏ ਨੇ, ਮਾਰਿਆ ਪਿਆ। ਤੈਨੂੰ ਸੂਰਜ ਦੇ ਉੱਤੇ ਜਾਣ ਤੇ ਵੀ ਕੁਝ ਨਹੀਂ ਹੋਇਆ। ਆਪਣੇ ਦਿਮਾਗ ਦਾ ਭਾਈ ਇਲਾਜ ਕਰਾ, ਕਿਸੇ ਮਨੋਵਿਗਿਆਨੀ ਡਾਕਟਰ ਕੋਲੇ ਜਾ ਤੇ ਬਹੁਤ ਕੁਝ ਤੇਰੇ ਦਿਮਾਗ ਦਾ ਸੈੱਟ ਕਰਨ ਵਾਲਾ ਹੈ, ਉਹ ਡਾਕਟਰ ਕਰ ਦੇਣਗੇ, ਤੇ ਨਹੀਂ ਤਾਂ ਤੇਰੀ ਜ਼ਿੰਦਗੀ ਇਸੇ ਤਰ੍ਹਾਂ ਬਰਬਾਦ ਹੋ ਜਾਣੀ ਹੈ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਜਿਹੜੇ ਕੀਮਤੀ ਵਿਚਾਰ ਮਾਰੇ ਗੈਲ ਸਾਂਝੇ ਕਰੇ, ਮਾਰੇ ਗੈਲ ਵਾਸਤੇ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ ਜੀ ਤੁਹਾਡਾ।
ਦਰਸ਼ਕੋ, ਪ੍ਰੋਫੈਸਰ ਸਾਹਿਬ ਕੇ ਵਿਚਾਰ ਆਪਾਂ ਨੇ ਸੁਣੇ ਵੀ ਸਿੱਖ ਧਰਮ ਕੇ ਵਿੱਚ ਜਿਹੜੀਆਂ ਕਰਾਮਾਤਾਂ, ਉਹਨਾਂ ਨੂੰ ਕਿਸ ਤਰ੍ਹਾਂ ਮਿਕਸ ਅਪ ਕਰਿਆ ਜਾ ਰਿਹਾ, ਕਿਸ ਤਰ੍ਹਾਂ ਲੋਕ ਸਿੱਖੀ ਕੇ ਪਹਿਰਾਵਿਆਂ ਕੇ ਵਿੱਚ ਵੀ ਕਰਾਮਾਤਾਂ ਦੀਆਂ ਬਾਤਾਂ ਕਰ ਰਹੇ ਆ, ਆਤਮਾਵਾਂ ਦੀਆਂ ਬਾਤਾਂ ਕਰ ਰਹੇ ਆ, ਅਸੀਂ ਆਤਮਾ ਦੇਖ ਲਈ, ਐ ਕਰ ਲਿਆ, ਐ ਕਰ ਲਿਆ। ਗੁਰਮਤਿ ਕੀ ਬਾਤ ਨਹੀਂ ਕਰਦੇ ਕਿ ਹਾਂ ਤੁਸੀਂ ਗੁਰਬਾਣੀ ਪੜ੍ਹੋ, ਉਸ ਨੂੰ ਸਮਝੋ, ਉਸਕੇ ਮੁਤਾਬਕ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕੋ, ਜੀਵਨ ਪੱਧਰ ਚੰਗਾ ਬਣਾਓ ਨਾ, ਪਰ ਇਹ ਕਰ ਰਹੇ ਆ ਵੀ ਤੁਸੀਂ ਕਿਸ ਤਰ੍ਹਾਂ ਕਰਾਮਾਤਾਂ ਕੇ ਰਾਹੀਂ ਜੋ ਕਰ ਸਕੋ, ਕਰਾਮਾਤਾਂ ਕੇ ਰਾਹੀਂ ਤੁਸੀਂ ਜੋ ਵਾਹ ਕਰ ਸਕੋ, ਪਰ ਜੋ ਸਾਰਾ ਕਿਤੇ ਨਾ ਕਿਤੇ ਗੁਰਬਾਣੀ ਤੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਹੈ ਜਿਹੜੀ ਕਰੀ ਜਾ ਰਹੀ ਆ। ਸੋ ਅੱਜ ਕੇ ਇਸ ਇੰਟਰਵਿਊ ਕੇ ਬਾਰੇ ਮਾ ਥਾਰੇ ਕੇ ਵਿਚਾਰ ਆ, ਤੁਸੀਂ ਕਮੈਂਟ ਬਾਕਸ ਮਾ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਕੇ ਗੈਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।